ਹਰਪ੍ਰੀਤ ਸਿੰਘ ਵਰਗੇ, ਜਿਨ੍ਹਾਂ ਨੇ ਮਖੌਟਾ ਤਾਂ ਪਾਇਆ ਵਾ ਗਿਆਨੀ ਵਾਲਾ, ਪਰ ਅੰਦਰੋਂ ਆਰਐਸਐਸ ਨਾਲ ਮਿਲੇ ਹੋਏ ਆ। ਉਹ 5 ਸਟਾਰ ਹੋਟਲਾਂ 'ਚ ਜਾ ਕੇ 10:30 ਵਜੇ ਮੀਟਿੰਗ ਕਰਦੇ ਆ। ਉੱਥੇ ਕਹਿੰਦੇ ਵੀ ਸ਼ਰਾਬ ਚੱਲ ਰਹੇ ਤੇ ਜੀ, ਮੀਟ ਚੱਲ ਰਹੇ ਤੇ। ਕੌਣ ਕਹਿ ਰਿਹਾ? ਜਿਹੜਾ ਆਰਐਸਐਸ ਦਾ ਨੁਮਾਇੰਦਾ ਤਜਿੰਦਰ ਸਿੰਘ। ਕੀ ਖਾਇਆ ਕੀ ਪੀਤਾ, ਉਹ ਸਾਰੇ ਬਿੱਲ ਹੈ।
ਉਹਨਾਂ ਨੇ ਵੀ ਕਿਹਾ ਕਿ ਗਿਆਨੀ ਜੀ ਨੂੰ ਮਿਲਣ ਵਾਸਤੇ ਆਏ, ਉਹ ਮਿਲਣਾ ਨਹੀਂ ਸੀ ਚਾਹੁੰਦੇ ਇਹਨਾਂ ਨੂੰ। ਉਹਨਾਂ ਨੇ ਕਿਹਾ ਵੀ ਚਲੋ ਇੱਕ ਲੋਕ ਲਾਜ ਹੁੰਦੀ ਹੈ, ਤੇ ਉਹ ਮਿਲੇ ਉਹਨਾਂ ਨੂੰ।
ਮੈਂ ਕਹਿੰਦਾ ਵੀ ਉਹਨਾਂ ਨੂੰ ਗੁਰੂ ਘਰ ਚਲਾ ਲਓ ਜੇ ਮੈਂ ਮਿਲਣ ਗਿਆ ਹਾਂ।
ਤੁਸੀਂ ਗੋਡੀ ਹੱਥ ਨਹੀਂ ਲਾਇਆ ਉਹਨਾਂ ਨੂੰ?
ਮੈਂ ਬਿਲਕੁਲ ਮਿਲਣ ਲਾਇਆ ਜੀ ਉਹਨੂੰ, ਮੈਂ ਉਹਨੂੰ ਕਹਿੰਦੀ ਮੰਨਦਾ ਹੀ ਨਹੀਂ
ਅਕਾਲੀ ਦਲ ਦਾ ਕੋਈ ਲੀਡਰ ਇਸ ਤਰ੍ਹਾਂ ਦੇ ਨਾਲ ਸ਼ਰਾਬ ਪੀਵੇ, ਮੀਟ ਖਾਵੇ, ਪਰ ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਜ਼ਰੂਰ ਲਾਏ ਨੇ ਕਿ ਤੁਸੀਂ ਸ਼ਰਾਬ ਦੇ ਨਸ਼ੇ 'ਚ ਟੁੰਨ ਸੀਗੇ।
ਵੀ। ਮੈਂ ਕਹਿ ਰਿਹਾ ਭਾਜੀ ਪੀਓ ਨਹੀਂ, ਜਿਹੜਾ ਇਹਦਾ ਟੈਸਟ ਹੁੰਦਾ ਉਹ ਕਰਾ ਲੈਂਦੇ, ਪਤਾ ਲੱਗ ਜੂਗਾ।
ਤੁਸੀਂ ਤਿਆਰ ਹੋ ਟੈਸਟ ਲਈ?
ਮੈਂ ਕਹਿੰਦਾ ਜਦੋਂ ਮਰਜ਼ੀ ਰੱਖ ਲੈਣ। ਜਿਹੜੀ ਕੰਮ ਕਰਿਆ ਉਹ ਸ਼ਰੇਆਮ ਕਰਿਆ। ਇਹਨਾਂ ਵਾਂਗੋਂ ਵੀ ਹੱਥ 'ਚ ਕਿਰਪਾਨ ਫੜ ਕੇ ਉੱਥੇ ਜਾ ਕੇ ਪੱਬਾਂ 'ਚ ਬੈਠਣਾ, ਜੇ ਬਾਹਰ ਜਾਣਾ ਤਾਂ ਬਾਹਰੋਂ ਜਾ ਕੇ ਲਿਫਾਫੇ ਇਕੱਠੇ ਕਰ ਲਿਆਉਣੇ। ਤੁਸੀਂ ਇਹ ਤਾਂ ਮੰਨੋ ਨਾ ਵੀ ਅਸੀਂ ਮੀਟਿੰਗ ਕਰੀ। ਇਹ ਸਹੁੰ ਖਾ ਕੇ ਕਹਿ ਦੇਣ। ਇਹਨਾਂ ਨੇ ਇੱਕ ਪੰਥਕ ਭਗੌੜਾ ਪੇਜ ਬਣਾਇਆ ਹੋਇਆ, ਇਹਨਾਂ ਦੇ ਹੀ ਬੰਦੇ ਚਲਾ ਰਹੇ ਆ। ਉਹ ਤਾਂ ਸਾਰਾ ਦਿਨ ਅਕਾਲੀ ਦਲ ਨੂੰ ਗਾਲਾਂ ਕੱਢਣੀਆਂ। ਕਦੇ ਇਹਨਾਂ ਨੇ ਸੈਂਟਰ ਦੀ ਸਰਕਾਰ ਦੇ ਖਿਲਾਫ ਕੁਝ ਲਿਖਿਆ?
ਤੇ ਝਿੰਜਰ ਸਾਹਿਬ ਨੂੰ ਵੀ ਫੋਟੋ ਨਹੀਂ ਸੀ ਵਾਇਰਲ ਕਰਨੀ ਚਾਹੀਦੀ।
ਮੈਂ ਕਹਿੰਦਾ ਉਹਨਾਂ ਨੇ ਬਹੁਤ ਠੀਕ ਕਰਿਆ, ਮੈਂ ਬਿਲਕੁਲ ਠੀਕ ਕਰਿਆ ਯਾਰ।
ਅੱਛਾ, ਠੀਕ ਕਰਿਆ।
ਤੁਹਾਡਾ ਚਿਹਰਾ ਤਾਂ ਲੋਕਾਂ 'ਚ ਜਾਵੇ ਵੀ ਤੁਸੀਂ ਰਾਤ ਨੂੰ 10:30 ਵਜੇ ਕਿਹੜਾ ਪ੍ਰਚਾਰ ਔਰ ਪ੍ਰਸਾਰ, ਕਿਹੜੀ ਅਕਾਲੀ ਦਲ ਦੀ ਉੱਥੇ ਮੀਟਿੰਗ ਕਰ ਰਹੇ ਸੀ। ਜਿਹੜੇ ਸੈਂਟਰ ਦੀਆਂ ਏਜੰਸੀਆਂ ਦੇ ਏਜੰਟ ਹੈ, ਇਹਨਾਂ ਕਾਰਨ ਅੱਜ ਅਕਾਲੀ ਦਲ ਖੇਰੂ ਖੇਰੂ, ਅਕਾਲੀ ਦਲ 'ਚ ਜਿਹੜੇ ਝਗੜੇ ਹੋਏ ਉਹ ਇਹਨਾਂ ਕਾਰਨ ਹੋਏ।
ਪਰ ਭਾਜਪਾ ਦੇ ਨਾਲ ਸਾਂਝ ਤਾਂ ਬਾਦਲ ਪਰਿਵਾਰ ਦੀ ਵੀ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਰਹੀ ਹੈ, ਉਹ ਬੀਜੇਪੀ ਕੋਈ ਅਛੂਤੀ ਥੋੜੀ ਹੈ।
ਆਪੇ ਗੱਲ ਕਰਕੇ ਵੀ ਚੁੱਲ੍ਹੇ ਸਮੇਟੋ, ਇਕੱਠੇ ਹੋ। ਅੱਜ ਗਿਆਨੀ ਜੀ ਇੱਕ ਅਲੱਗ ਚੁੱਲ੍ਹੇ ਤੇ ਬੈਠ ਕੇ। ਕਿਆ ਗਿਆਨੀ ਹਰਪ੍ਰੀਤ ਜੀ ਨੇ ਕਦੇ ਅਮਿਤ ਸ਼ਾਹ ਜੀ ਨਾਲ ਗੱਲ ਕਰੀ ਕਿ ਵੀ ਹਰਿਆਣਾ ਕਮੇਟੀ ਨੂੰ ਸ਼੍ਰੋਮਣੀ ਕਮੇਟੀ ਨਾਲ ਜੋੜ ਕੇ ਰੱਖੋ? ਕਿਆ ਤਖਤ ਸ੍ਰੀ ਪਟਨਾ ਸਾਹਿਬ ਤੋਂ ਬਾਰੇ ਗੱਲ ਕਰੀ ਕਦੇ? ਗੱਲ ਕੀ ਕਰੀ? ਗੱਲ ਜਿਹੜੀਆਂ ਤੁਹਾਡੇ ਸਾਹਮਣੇ ਕਰ ਰਹੇ। ਜਿਹੜੀਆਂ ਸੈਂਟਰ ਦੀਆਂ ਏਜੰਸੀਆਂ, ਸੈਂਟਰ ਦੀਆਂ ਪਾਵਰਾਂ ਲਾ ਲਓ, ਉਹ ਕਦੇ ਵੀ ਇਹ ਨਹੀਂ ਚਾਹੁੰਦੀਆਂ ਕਿ ਪੰਜਾਬੀਆਂ ਦੀ ਖੇਤਰੀ ਪਾਰਟੀ ਅੱਗੇ ਵਧੇ। ਉਹ ਇਹਦੇ 'ਚ ਵਿਰੋਧ ਪਾ ਕੇ, ਉਹਦੇ 'ਚ ਇਹ ਗਿਆਨੀ ਵਰਗੇ ਗਦਾਰ ਪੈਦਾ ਕਰਕੇ ਕੌਮ ਦੀ ਜਿਹੜੀ ਬਾਗਡੋਰ ਹੈ ਉਹ Punjab ਤੋਂ ਖੋਹਣ ਨੂੰ ਫਿਰਦੇ।
ਪਲ ਪਲ ਦੀ ਸਹੀ ਨਿਊਜ਼ ਅਪਡੇਟ ਵੇਖਣ ਲਈ ਸਾਡੇ ਨਵੇਂ news channel Prime Asia TV news ਨੂੰ ਵੀ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦੱਬਣਾ ਨਾ ਭੁੱਲਣਾ।
PrimeAsia TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਆਨੰਦਪ੍ਰੀਤ ਸਿੰਘ। ਇੱਕ ਮੀਟਿੰਗ ਹੋਈ ਜਿਸ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਚਾਰਿਆ ਗਿਆ ਕਿ ਦੇਖੋ ਜੀ, Giani Harpreet Singh ਤੇ ਬੀਜੇਪੀ ਦੀ ਦੇਖੋ ਇਹ ਦੇਰ ਰਾਤ 5 ਸਟਾਰ ਹੋਟਲ ਦੇ ਵਿੱਚ ਮੀਟਿੰਗ ਹੋ ਰਹੀ ਹੈ, ਇਹਨਾਂ ਦਾ ਬੀਜੇਪੀ ਦੇ ਲੀਡਰਾਂ ਦੇ ਨਾਲ ਮਿਲਣ ਦਾ ਕੀ ਮਤਲਬ ਹੈ? ਪਰ ਦੂਸਰੇ ਪਾਸਿਓਂ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਹਲਕਾ ਇੰਚਾਰਜ ਸੀਗਾ ਉੱਥੇ ਤੇ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀਗੀ ਤੇ ਨਾਲ ਹੀ ਕਬਾਬ ਵੀ ਖਾਧਾ ਹੋਇਆ ਸੀ, ਯਾਨੀ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਇੱਕ ਦੂਜੇ ਦੇ ਉੱਤੇ ਲਗਾਏ ਗਏ ਨੇ। ਸੋ ਨਾਮ ਜਿਹੜਾ ਹੈ ਮੋਹਾਲੀ ਦੇ ਹਲਕਾ ਇੰਚਾਰਜ ParvinderSinghSohana ਸਾਹਿਬ ਦਾ ਜਿਹੜਾ ਲੱਗਿਆ ਹੈ।
ਇਹ ਪੂਰਾ ਮਾਮਲਾ ਕੀ ਹੈ, ਇਸ ਦੇ ਵਿੱਚ ਸੱਚਾਈ ਕੀ ਹੈ, ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪਰਵਿੰਦਰ ਸੋਹਾਣਾ ਜੀ ਦਾ ਸਵਾਗਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕੀ ਫਤਿਹ। ਅੱਛਾ, ਤੁਸੀਂ 5 ਸਟਾਰ ਹੋਟਲ ਦੇ ਵਿੱਚ ਗਏ, ਫੋਟੋਆਂ ਤੁਸੀਂ ਖਿੱਚੀਆਂ, ਫਿਰ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਬਦਨਾਮ ਕੀਤਾ, ਸ਼ਰਾਬ ਤੁਸੀਂ ਪੀਤੀ ਹੋਈ ਸੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ ਕਿ ਅਸੀਂ ਹੋਟਲ 'ਚ ਗਏ, ਇੱਕ ਆਪਣੀ ਪਰਸਨਲ ਮੀਟਿੰਗ ਲਾ ਲਓ, ਬਿਜ਼ਨਸ ਮੀਟਿੰਗ ਲਾ ਲਓ, ਉਹ ਕਰਨ ਦੇ ਲਈ ਗਏ।
ਜੀ।
ਤੇ ਦੂਜੀ ਗੱਲ ਉਹ ਕਹਿੰਦੇ ਆ ਫੋਟੋਆਂ ਦੀ, ਉੱਥੇ ਇਕੱਲਾ ਪਰਮਿੰਦਰ ਸਿੰਘ ਸੋਹਾਣਾ ਤਾਂ ਬੈਠੇ ਨਹੀਂ ਸੀਗਾ, ਵੱਡਾ ਹੋਟਲ ਹੈ, ਉੱਥੇ ਬਹੁਤ ਸਾਰੇ ਲੋਕ ਮੌਜੂਦ ਸੀਗੇ। ਤੇ ਫੋਟੋ ਕਿਸੇ ਨੇ ਖਿੱਚੀ, ਕਿੱਥੋਂ ਗਈ, ਕੀ ਹੋਇਆ। ਤੇ ਮੇਰੇ ਖਿਆਲ ਨਾਲ ਜਿਹੜੇ ਲੋਕ ਸੈਂਟਰ ਦੀਆਂ ਏਜੰਸੀਆਂ ਦੇ ਏਜੰਟ ਹੈ, ਜਿਨ੍ਹਾਂ ਨੇ ਕੌਮ ਨੂੰ, ਜਿਨ੍ਹਾਂ ਨੇ ਖੇਤਰੀ ਪਾਰਟੀ ਨੂੰ ਖਤਮ ਕਰਨ ਦੇ ਲਈ ਬਹੁਤ ਹੱਥਕੰਡੇ ਵਰਤੇ, ਹਰਪ੍ਰੀਤ ਸਿੰਘ ਵਰਗੇ, ਜਿਨ੍ਹਾਂ ਨੇ ਮਖੌਟਾ ਤਾਂ ਪਾਇਆ ਵਾ ਗਿਆਨੀ ਵਾਲਾ, ਪਰ ਅੰਦਰੋਂ RSS ਨਾਲ ਮਿਲੇ ਹੋਏ ਆ ਉਹ, ਅੰਦਰੋਂ ਜਿਹੜੀਆਂ ਸੈਂਟਰ ਦੀਆਂ ਏਜੰਸੀਆਂ ਉਹਨਾਂ ਦੇ ਇੱਕ ਕਾਰਜਕਰਤਾ ਵਜੋਂ ਕੰਮ ਕਰ ਰਹੇ ਆ Punjab 'ਚ। ਕੰਮ ਇਸ ਤਰ੍ਹਾਂ ਕਰ ਰਹੇ ਆ, ਕੁਝ ਦਿਨ ਪਹਿਲਾਂ ਸਾਡੇ NK Sharma ji ਨੇ ਖੁਲਾਸਾ ਕੀਤਾ ਸੀਗਾ ਉਹਨਾਂ ਦਾ ਕਿ ਇੱਕ ਟੀਮ Punjab ਦੇ ਵਿੱਚ ਘੁੰਮ ਰਹੀ ਹੈ ਜਿਹੜੀ ਲਫਾਫਾ, ਮੈਂ ਤਾਂ ਕਹੂੰਗਾ ਲਫਾਫਾ ਦਲ, ਜਿਹੜਾ ਲਫਾਫਾ ਦਲ ਹੈ ਨਾ, ਉਹਦੇ ਮੋਢੀ ਹੈ ਹਰਪ੍ਰੀਤ ਸਿੰਘ ਹੁਣੀ। ਹਰਪ੍ਰੀਤ ਸਿੰਘ ਜੀ 5 ਸਟਾਰ ਹੋਟਲਾਂ 'ਚ ਜਾ ਕੇ 10:30 ਵਜੇ ਮੀਟਿੰਗ ਕਰਦੇ ਆ।
ਅੱਛਾ, ਉਦੋਂ 10:30 ਵਜੇ ਦਾ ਸਮਾਂ ਸੀ।
10:30 ਵਜੇ ਦਾ ਸਮਾਂ ਸੀਗਾ ਜੀ, ਤੇ 10:30 ਵਜੇ ਉੱਥੇ ਆ ਕੇ ਮੀਟਿੰਗ ਕਰਨਾ ਇੱਕ, ਫਿਰ ਉਹ ਆਪੇ ਕਹਿ ਰਹੇ ਜੀ, ਕਹਿੰਦੇ ਵੀ ਉੱਥੇ ਸ਼ਰਾਬ ਚੱਲ ਰਹੀ ਸੀਗੀ, ਉੱਥੇ ਕਹਿੰਦੇ ਮੀਟ ਚੱਲ ਰਿਹਾ ਸੀਗਾ। ਦੇਖੋ, ਮੈਂ ਤਾਂ ਅੰਮ੍ਰਿਤਧਾਰੀ ਨਹੀਂ ਹੈ, ਮੈਂ ਤਾਂ ਗੁਰੂ ਦੇ ਡਰ 'ਚ ਰਹਿਣ ਵਾਲਾ ਇਨਸਾਨ ਹੈ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲਣ ਵਾਲਾ ਇਨਸਾਨ ਹੈ, ਠੀਕ ਹੈ। ਉੱਥੇ ਕਹਿੰਦੇ ਵੀ ਸ਼ਰਾਬ ਚੱਲ ਰਹੇ ਤੇ ਜੀ, ਮੀਟ ਚੱਲ ਰਹੇ ਤੇ, ਕੌਣ ਕਹਿ ਰਿਹਾ? ਜਿਹੜਾ RSS ਦਾ ਨੁਮਾਇੰਦਾ, ਜਿਹੜਾ ਆਪਣੇ ਆਪ ਨੂੰ BJP ਦਾ ਕਦੇ ਸਪੋਕਸਮੈਨ ਦੱਸਦਾ, ਕਦੇ ਕੁਛ ਦੱਸਦਾ, ਕਦੇ ਕਹਿੰਦਾ ਮੈਂ ਸੈਕਟਰੀ ਹਾਂ ਤੇਜਿੰਦਰ ਸਿੰਘ, ਠੀਕ ਹੈ। ਉਹ ਕਹਿੰਦੇ ਜੀ ਵੀ ਉੱਥੇ ਦਾਰੂ ਮੀਟ ਚੱਲ ਰਹੇ ਸੀਗੇ, ਇਹਨਾਂ ਨੇ ਪੀਤੇ ਹੋਏ। ਤੇ ਆਹ ਪਹਿਲਾਂ ਤਾਂ ਮੈਂ ਤੁਹਾਨੂੰ ਬਿੱਲ ਦਿਖਾਨਾ, ਆਹ ਬਿੱਲ ਦੇਖੋ, ਜਿਹੜੇ ਆਹ ਦੇਖੋ ਇਹ ਬਿੱਲ ਹੈ, ਮੈਂ ਤਾਂ ਨਹੀਂ ਬਣਾਇਆ ਆਪਦੇ, ਕੀ ਖਾਇਆ ਕੀ ਪੀਤਾ ਉਹ ਸਾਰੇ ਬਿੱਲ ਹੈ ਇਹ। ਮੈਂ ਤੁਹਾਨੂੰ ਇਹਦੀ ਕਾਪੀ ਵੀ ਦੇ ਦੂੰ। ਇਹਦੇ 'ਚ ਤੁਸੀਂ ਸਾਬਤ ਕਰ ਦੋ ਵੀ ਉੱਥੇ ਮੀਟ ਇਹ ਬਿੱਲ 'ਚ ਆਇਆ ਵਾ, ਜਾਂ ਇਸ ਬਿੱਲ 'ਚ ਵੀ ਉੱਥੇ ਠੀਕ ਹੈ, ਇਹਨਾਂ ਨੇ ਕਿਹਾ ਕਿ ਉੱਥੇ ਕੋਈ ਥਰਮਾਮੀਟਰ ਲਾਇਆ ਸੀਗਾ ਮੇਰੇ ਵੀ ਇਹ ਜਿਹੜਾ ਪੁਲਿਸ ਵਾਲੇ ਲਾਉਂਦੇ ਆ ਉਹ ਅਲਕੋਹਲ ਚੈੱਕ ਵਾਲਾ।
ਨਹੀਂ, ਉਹਨਾਂ ਨੇ ਵੀ ਕਿਹਾ ਕਿ ਗਿਆਨੀ ਜੀ ਨੂੰ ਮਿਲਣ ਵਾਸਤੇ ਆਏ, ਉਹ ਮਿਲਣਾ ਨਹੀਂ ਸੀ ਚਾਹੁੰਦੇ ਇਹਨਾਂ ਨੂੰ, ਪਰ ਫਿਰ ਵੀ ਉਹਨਾਂ ਨੇ ਕਿਹਾ ਵੀ ਚਲੋ ਇੱਕ ਲੋਕ ਲਾਜ ਹੁੰਦੀ ਹੈ ਤੇ ਉਹ ਮਿਲੇ ਉਹਨਾਂ ਨੂੰ।
ਮੈਂ ਕਹਿੰਦਾ ਵੀ ਉਹਨਾਂ ਨੂੰ ਗੁਰੂ ਘਰ ਚਲਾ ਲਓ ਜੇ ਮੈਂ ਮਿਲਣ ਗਿਆ ਹੁਣ।
ਤੁਸੀਂ ਗੋਡੀ ਹੱਥ ਨਹੀਂ ਲਾਇਆ ਉਹਨਾਂ ਨੂੰ?
ਮੈਂ ਬਿਲਕੁਲ ਵੀ ਨਹੀਂ ਲਾਇਆ ਜੀ ਉਹਨੂੰ। ਮੈਂ ਉਹਨੂੰ ਕਹਿੰਦੀ ਮੰਨਦਾ ਹੀ ਨਹੀਂ। ਮੈਂ ਤਾਂ ਉਹਨੂੰ ਉਸ ਸ਼ਖਸ ਦੀ ਉਦੋਂ ਤੱਕ ਮੇਰੇ ਦਿਲ 'ਚ ਕਦਰ ਸੀਗੀ ਜਦੋਂ ਤੱਕ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ, ਠੀਕ ਹੈ ਨਾ। ਇੱਕ ਜੇ ਪਿੰਡ ਦਾ ਗਿਆਨੀ ਹੋਵੇ ਨਾ, ਪਿੰਡ 'ਚ ਗੁਰੂ ਘਰ ਦਾ ਗਿਆਨੀ ਹੋਵੇ, ਬਾਅਦ 'ਚੋਂ ਸਰਪੰਚੀ ਦੀਆਂ ਚੋਣਾਂ 'ਚ ਖੜ ਜੇ ਤਾਂ ਉਹਦੀ ਉਹ ਕਦਰ ਨਹੀਂ ਰਹਿੰਦੀ, ਉਹਨੂੰ ਪਿੰਡ ਵਾਲੇ ਪਾਰਟੀ ਬਾਜੀ ਚ ਲੈਂਦੇ ਆ, ਠੀਕ ਹੈ। ਇਹਨਾਂ ਨੂੰ ਅਕਾਲ ਤਖਤ ਦੀ ਐਡੀ ਵੱਡੀ, ਅਕਾਲ ਤਖਤ ਸਾਹਿਬ ਦੀ ਐਡੀ ਵੱਡੀ ਪਦਵੀ ਸੀਗੀ। ਗਿਆਨੀ ਜੀ ਨੂੰ ਮੈਂ ਸਵਾਲ ਕਰਦਾ ਅੱਜ ਤੁਹਾਡੇ ਚੈਨਲ ਰਾਹੀਂ ਕਿ ਗਿਆਨੀ ਜੀ, ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ 2018 ਤੋਂ 2023 ਤੱਕ 5 ਸਾਲ, ਕਿਹੜੇ ਗੁਰੂ ਘਰ ਚ ਆਏ? ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਚ ਪ੍ਰਚਾਰ ਲਈ, ਪ੍ਰਸਾਰ ਲਈ ਕਦੇ ਆਏ? ਹਾਂ, ਇੱਕ ਇੱਕ ਜਗ੍ਹਾ ਜ਼ਰੂਰ ਆਏ ਇਹ। 10 ਅਕਤੂਬਰ 2021 ਨੂੰ ਸਾਬਕਾ ਸੀਐਮ ਸਾਹਿਬ ਦੇ ਮੁੰਡੇ ਦਾ ਵਿਆਹ ਸੀਗਾ, ਉੱਥੇ ਅਰਦਾਸ ਵੀ ਕਰੀ, ਉੱਤੋਂ ਲਿਫਾਫਾ ਵੀ ਲਿਆ, ਗੁਰਦੁਆਰਾ ਸਾਚਾ ਧੰਨ ਚ ਆਏ। ਹੋਰ ਉਸ ਤੋਂ ਇਲਾਵਾ ਸਾਡੇ ਸਭ ਤੋਂ ਵੱਡਾ ਸਥਾਨ ਹੈ ਅਮਰ ਸ਼ਹੀਦ ਬਾਬਾ ਹਨੂਮਾਨ ਸਿੰਘ ਜੀ, ਜਿਹੜੇ ਕਿ ਅਕਾਲੀ ਫੂਲਾ ਸਿੰਘ ਜੀ ਤੋਂ ਬਾਅਦ ਅਕਾਲ ਤਖਤ ਦੇ 7ਵੇਂ ਜਥੇਦਾਰ ਰਹੇ। ਉਹਨਾਂ ਦਾ ਹਰ ਸਾਲ ਸਮਾਗਮ ਹੁੰਦਾ, ਉਹ 1 ਦਸੰਬਰ ਤੋਂ ਲੈ ਕੇ 3 ਦਸੰਬਰ ਦੇ ਵਿੱਚ ਹੁੰਦਾ। ਮੈਂ ਫੋਨ ਕਰ ਕਰ ਇਹਨਾਂ ਨੂੰ ਵਾਸਤੇ ਪਾਏ ਗਿਆਨੀ ਜੀ ਨੂੰ ਵੀ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ, ਵੀ ਜਥੇਦਾਰ ਸਾਹਿਬ ਤੁਹਾਡਾ ਇੱਥੇ ਆਉਣਾ ਬਣਦਾ। 5 ਸਾਲ ਜਥੇਦਾਰ ਰਹੇ, ਕਦੇ ਇਸ ਗੁਰੂ ਘਰ 'ਚ ਨਹੀਂ ਆਏ, ਕਿਉਂ ਆਉਣਾ ਨਹੀਂ ਬਣਦਾ ਸੀਗਾ ਇਹਨਾਂ ਦਾ? ਗੱਲ ਤਾਂ ਇਹ ਸੀਗੀ ਵੀ ਜਿੱਥੇ ਤਾਂ ਲਿਫਾਫਾ ਕਲਚਰ, ਜਿੱਥੋਂ ਪੈਸੇ ਬਣਨੇ, ਜਿੱਥੇ ਕੋਈ ਕਾਂਗਰਸੀਆਂ ਨਾਲ ਮੀਟਿੰਗਾਂ ਕਰਨੀਆਂ, BJP ਨਾਲ ਮੀਟਿੰਗਾਂ ਕਰਨੀਆਂ, ਆਮ ਆਦਮੀ ਦੀਆਂ ਸਰਕਾਰਾਂ ਨਾਲ ਮੀਟਿੰਗਾਂ ਕਰਨੀਆਂ, ਉੱਥੇ ਤਾਂ ਗਿਆਨੀ ਜੀ ਭੱਜੇ ਭੱਜੇ ਜਾਂਦੇ ਸੀਗੇ। ਪਰ ਜਿੱਥੋਂ ਲਿਫਾਫਾ ਨਹੀਂ ਮਿਲਣਾ ਸੀਗਾ, ਜਿੱਥੇ ਕੌਮ ਦੀ ਗੱਲ ਹੋਣੀ ਸੀਗੀ, ਜਿੱਥੇ ਪੰਜਾਬੀਅਤ ਦੀ ਗੱਲ ਹੋਣੀ ਸੀਗੀ, ਉੱਥੇ ਗਿਆਨੀ ਜੀ ਕਦੇ ਵੀ ਨਹੀਂ ਆਏ। ਸੋ ਇਸ ਕਰਕੇ ਇਹਨਾਂ ਨੂੰ ਹੁਣ ਏਜੰਟ ਨਾ ਕਹੀਏ, ਕੀ ਕਹੀਏ?
ਅੱਛਾ, ਤੁਸੀਂ ਜਦੋਂ ਮੀਟਿੰਗ 'ਚ ਬੈਠੇ ਸੀਗੇ, ਤੁਸੀਂ ਉਹਨਾਂ ਨੂੰ ਮਿਲਣ ਨਹੀਂ ਗਏ ਇੱਕ ਵਾਰੀ ਵੀ, ਤੁਸੀਂ ਕਹਿ ਰਹੇ ਹੋ?
ਮੈਂ ਕਹਿੰਦਾ ਵੀ ਤੁਸੀਂ ਸੀਸੀਟੀਵੀ ਕੋਈ ਕਢਾ ਲਓ।
ਨਹੀਂ, ਉਹ ਕਹਿ ਰਹੇ ਨੇ ਕਿ ਤੁਸੀਂ ਕਿਹਾ ਵੀ ਗਿਆਨੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਤੇ ਡਟੇ ਰਹੋ।
ਮੈਂ ਉਹੀ ਦੱਸ ਰਿਹਾ ਤੁਹਾਨੂੰ, ਮੈਂ ਉਹੀ ਦੱਸ ਰਿਹਾ ਤੁਹਾਨੂੰ। ਅਸੀਂ ਉੱਥੋਂ ਨਿਕਲ ਕੇ ਵਾਸ਼ਰੂਮ ਨੂੰ ਜਾ ਰਹੇ ਸੀਗੇ ਤਾਂ ਇਹ ਲਿਫਟ 'ਚੋਂ ਉਤਰੇ, ਗੁਪਤ ਮੀਟਿੰਗ ਕਰਕੇ ਉੱਪਰੋਂ ਆਏ।
ਅੱਛਾ,
ਜਦੋਂ ਬਾਹਰ ਨਿਕਲੇ ਤਾਂ ਇੱਕਦਮ ਮੈਨੂੰ ਤਜਿੰਦਰ ਸਿੰਘ ਮਿਲਿਆ, ਕਿਉਂਕਿ ਉਹ ਇੱਥੇ ਹੀ 2012 ਤੋਂ ਲੈ ਕੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ ਤਾਂ ਸਭ ਬਲਮਾਨ ਸਿੰਘ ਰਾਮੂਵਾਲੀਆ ਸਾਹਿਬ ਇੱਥੇ ਇੰਚਾਰਜ ਸੀਗੇ, ਤਾਂ ਉੱਥੇ ਗੁਜਰਾਤ 'ਚ ਕਿਸਾਨਾਂ ਦਾ ਸਰਕਾਰ ਨਾਲ ਝਗੜਾ ਹੋ ਗਿਆ ਸੀਗਾ, ਤਾਂ ਇਹੀ ਤਜਿੰਦਰ ਸਿੰਘ ਸਰਾਂ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲ ਉੱਥੋਂ ਕਿਸਾਨਾਂ ਨੂੰ ਬੁਲਾ ਕੇ ਰਾਮੂਵਾਲੀਆ ਸਾਹਿਬ ਉਹਨਾਂ ਨੂੰ ਮਿਲਾ ਕੇ ਲਿਆਏ ਕਿਸਾਨਾਂ ਨੂੰ, ਬਾਦਲ ਸਾਹਿਬ ਨੂੰ। ਬਾਦਲ ਸਾਹਿਬ ਨੇ ਉਹਨਾਂ ਦੀ ਗੱਲ ਸੈਂਟਰ ਗਵਰਨਮੈਂਟ ਕੋਲ ਰੱਖੀ।
ਉਹ ਸਰਾਂ ਸਾਹਿਬ ਨੇ ਇੱਕ ਗੱਲ ਹੋਰ ਵੀ ਕਹੀ, ਉਹ ਕਹਿੰਦੇ ਕਿ ਮੇਰੀ ਇਕੱਲੇ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਨਹੀਂ ਫੋਟੋ, ਉਹ ਕਹਿੰਦੇ ਵੀ ਮੇਰੀ ਵੱਡੇ ਬਾਦਲ ਸਾਹਿਬ ਨਾਲ ਵੀ, ਸੁਖਬੀਰ ਜੀ ਨਾਲ ਵੀ ਤੇ ਬੀਬਾ ਜੀ ਨਾਲ ਵੀ ਤੇ ਮਜੀਠੀਆ ਸਾਹਿਬ, ਉਹ ਕਹਿੰਦੇ ਸਾਰਿਆਂ ਨਾਲ ਮੇਰੀ ਫੋਟੋ ਨੇ, ਸਾਰਿਆਂ ਨਾਲ ਮੇਰੇ ਪਰਿਵਾਰਕ ਸੰਬੰਧ ਨੇ।
ਮੈਂ ਕਹਿੰਦਾ ਵੀ ਬਿਲਕੁਲ, ਫਿਰ ਇਸ ਫੋਟੋ ਤੇ ਸਫਾਈ ਦੇਣ ਦੀ ਕੀ ਲੋੜ ਹੈ? ਠੀਕ ਹੈ ਨਾ?
ਨਹੀਂ, ਉਹ ਤਾਂ ਤੁਹਾਡੇ ਵੱਲੋਂ ਪ੍ਰਚਾਰਿਆ ਗਿਆ ਨਾ, ਤੁਹਾਡੇ ਪਾਰਟੀ ਦੇ ਇੱਕ ਲੀਡਰ ਵੱਲੋਂ ਉਹਨਾਂ ਨੇ ਪ੍ਰਚਾਰਿਆ ਗਿਆ ਕਿ ਦੇਖੋ ਜੀ ਗੁਪਤ ਮੀਟਿੰਗਾਂ ਕਰਦੇ ਨੇ।
ਕਿ ਕਿਹਦਾ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜੇ ਬਾਈ ਜੀ, ਜੇ ਸਾਂਝਾ ਉਹਨਾਂ ਦੀ, ਆਹ ਦੇਖੋ, ਆਹ ਦੇਖੋ ਤੁਸੀਂ, ਆਹ ਇੱਕ ਸਾਡਾ ਭਰਾ, ਇਹਨਾਂ ਨੂੰ ਇਹਨਾਂ ਨੇ BJP join ਕਰਾਈ, ਇਹ ਫੋਟੋ ਹੈ ਇਹਨਾਂ ਦੀ, ਖੜੇ ਆ ਤਜਿੰਦਰ ਸਿੰਘ ਸਰਾਂ ਸਾਹਿਬ, ਠੀਕ ਹੈ ਨਾ?
ਹੂੰ ਹੂੰ
ਇਹ ਖੜੇ ਆ ਤਜਿੰਦਰ ਸਿੰਘ ਸਰਾਂ ਸਾਹਿਬ। ਇੱਕ ਮਿੰਟ ਜੀ, ਹਾਂਜੀ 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 ਹਾਂਜੀ, ਇਹ ਨਾਲ ਖੜੇ ਆ ਤੇ ਫੋਟੋ ਕਿੱਥੇ ਨਹੀਂ ਹੈਗੀ ਇਹਨਾਂ ਦੀ?
ਰਣਜੀਤ ਸਿੰਘ ਗਿੱਲ ਸਾਹਿਬ ਨੂੰ ਜਮਾ ਉਹਨਾਂ ਕਰਾਇਆ ਸੀ ਪਾਰਟੀ ਜੁਆਇਨ
ਬਾਦਲ ਸਾਹਿਬ ਦੀ ਫੋਟੋ ਦੀ ਗੱਲ ਕਰ ਰਹੇ ਹੋ ਤੁਸੀਂ, ਸਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਫੋਟੋ ਦੀ ਗੱਲ ਕਰ ਰਹੇ ਹੋ। ਸੀਐਮ ਰਹੇ, ਡਿਪਟੀ ਸੀਐਮ ਰਹੇ, ਉਹ ਤੋਂ ਬਾਅਦ ਮਜੀਠੀਆ ਸਾਹਿਬ ਮਿਨਿਸਟਰ ਰਹੇ, ਬੀਬਾ ਜੀ ਸੈਂਟਰ 'ਚ ਵਜ਼ੀਰ ਰਹੇ, ਠੀਕ ਹੈ। ਫੋਟੋ ਆ ਜਾਂਦੀ ਹੈ, ਫੋਟੋ ਤੇ ਤਾਂ ਬਵਾਲ ਹੋਣਾ ਹੀ ਨਹੀਂ ਚਾਹੀਦਾ। ਤੁਸੀਂ ਇਹ ਤਾਂ ਮੰਨੋ ਨਾ ਵੀ ਅਸੀਂ ਮੀਟਿੰਗ ਕਰੀ। ਜੇ ਅੱਜ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ ਇਹਨਾਂ ਦੀਆਂ ਗੁਪਤ ਮੀਟਿੰਗਾਂ, ਜਿਹੜਾ Punjab 'ਚ ਇਹਨਾਂ ਦਾ ਚੱਲ ਰਿਹਾ ਪੂਰਾ ਲਾਮ ਲਸ਼ਕਰ ਜਾਂ ਲਾ ਲਓ ਜਾਂ ਇਹ ਲਾਓ ਵੀ ਨੈਕਸੀ ਚੱਲ ਰਿਹਾ, ਉਹਨੂੰ ਜੇ ਅੱਜ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ ਨੰਗਾ ਕਰਤਾ, ਤਾਂ ਇਹ ਅੱਜ ਕਿਸੇ ਨੂੰ ਕੁਛ ਕਹਿ ਰਹੇ ਹੈ। ਇੱਕ ਇਹਨਾਂ ਨੇ ਨਾ ਇਹ ਸਹੁੰ ਖਾ ਕੇ ਕਹਿ ਦੇਣ, ਇਹਨਾਂ ਨੇ ਇੱਕ ਪੰਥਕ ਭਗੌੜਾ ਪੇਜ ਬਣਾਇਆ ਹੋਇਆ,
ਜੀ। ਅੱਛਾ ਜੀ, ਮੈਨੂੰ ਨਹੀਂ ਪਤਾ।
ਇਹਨਾਂ ਦੇ ਹੀ ਬੰਦੇ ਚਲਾ ਰਹੇ ਆ।
ਠੀਕ ਹੈ।
ਸਾਡੇ ਕੋਲ ਉਹਨਾਂ ਦਾ ਸਾਰਾ ਕੁਝ ਬਾਇਓਡਾਟਾ ਪਿਆ। ਉਹ ਤੇ ਸਾਰਾ ਦਿਨ ਅਕਾਲੀ ਦਲ ਨੂੰ ਗਾਲਾਂ ਕੱਢਣੀਆਂ, ਉਹ ਤੇ ਸਾਰਾ ਦਿਨ ਸੁਖਬੀਰ ਸਿੰਘ ਬਾਦਲ ਨੂੰ ਗਾਲਾਂ ਕੱਢਣੀਆਂ। ਕਦੇ ਇਹਨਾਂ ਨੇ ਸਰਕਾਰ ਦੇ ਖਿਲਾਫ ਉੱਤੇ ਕੋਈ ਪੋਸਟ ਪਾਈ? ਕਦੇ ਇਹਨਾਂ ਨੇ ਸੈਂਟਰ ਦੀ ਸਰਕਾਰ ਦੇ ਖਿਲਾਫ ਕੁਝ ਲਿਖਿਆ? ਇੰਨੇ ਹੜ੍ਹ ਆਏ, ਉਹਦੇ 'ਚ ਵੀ ਅਸੀਂ ਤਾਂ ਦੇਖੋ ਆਪਣੀ ਇਨਸਾਨੀਅਤ ਦੇ ਨਾਤੇ ਸੇਵਾ ਕਰੀ ਜੋ ਸ਼੍ਰੋਮਣੀ ਅਕਾਲੀ ਦਲ ਕੋਲ ਹੋਈ, ਪਰ ਇਹਨਾਂ ਨੇ ਉੱਥੇ ਵੀ ਉਹ ਜਿਹੜਾ ਪੇਜ ਸੀਗਾ ਨਾ, ਉਹ ਤੇ ਜਿਹੜੇ ਸੇਵਾ ਕਰ ਰਹੇ ਸੀ ਉਹਨਾਂ ਦੇ ਖਿਲਾਫ ਪੋਸਟਾਂ ਪਾਈਆਂ ਇਹਨਾਂ ਨੇ। ਦੱਸੋ ਕਿੱਧਰ ਦੀ ਇਨਸਾਨੀਅਤ ਹੈ ਇਹਨਾਂ ਦੀ?
ਅੱਛਾ, ਤੁਸੀਂ ਫੋਟੋ ਨਹੀਂ ਖਿੱਚੀ ਹੈ? ਤੁਹਾਡੇ ਕਿਸੇ ਬੰਦੇ ਨੇ ਫੋਟੋ ਨਹੀਂ ਖਿੱਚੀ?
ਮੈਂ ਕਹਿੰਦਾ ਜੀ ਅਸੀਂ ਬਿਲਕੁਲ ਫੋਟੋ ਨਹੀਂ ਖਿੱਚੀ।
ਫਿਰ ਝਿੰਜਰ ਸਾਹਿਬ ਕੋਲ ਕਿੱਥੋਂ ਆ ਗਈ ਫੋਟੋ?
ਹੁਣ ਮੈਨੂੰ ਕੀ ਪਤਾ ਝਿੰਜਰ ਸਾਹਿਬ ਦਾ ਕਿਹੜਾ ਸੋਰਸ ਹੈ। ਹੁਣ ਦੇਖੋ ਝਿੰਜਰ ਸਾਹਿਬ ਜਾਣਨ ਜਾਂ ਇਹ ਜਾਣਨ ਕਿੱਦਾਂ ਫੋਟੋ ਵਾਇਰਲ ਹੋਈ, ਕੀ ਹੋਇਆ। ਦੇਖੋ ਜਦ ਹੁਣ ਆਪੇ ਮੰਨ ਗਏ ਉਹ,
ਉਹ ਕਹਿੰਦੇ ਸਾਡੀ ਮੀਟਿੰਗਾਂ ਤੋਂ ਇਹਨਾਂ ਨੂੰ ਡਰ ਕਿਉਂ ਲੱਗਦਾ? ਕਿ ਉਹ ਕਹਿੰਦੇ ਨੇ ਕਿ ਦੇਖੋ ਅਸੀਂ ਹੁਣ ਪਾਰਟੀ ਚਲਾ ਰਹੇ ਹਾਂ, ਇਹ ਸੁਖਬੀਰ ਬਾਦਲ ਦਾ ਜਿੰਨਾ ਵੀ ਧੜਾ ਹੈ ਇਹ ਡਰਦਾ ਕਿਉਂ ਆ ਸਾਡੇ ਤੋਂ?
ਮੈਂ ਕਹਿੰਦਾ ਵੀ ਜੀ ਸਦਕੇ ਮੀਟਿੰਗਾਂ ਕਰਨ, ਸਾਨੂੰ ਕੋਈ ਇਹਨਾਂ ਤੱਕ ਲੈਣਾ ਦੇਣਾ ਨਹੀਂ, ਕੋਈ ਸਾਡਾ ਇਹਨਾਂ ਨਾਲ ਸੰਬੰਧ ਨਹੀਂ। ਮੀਟਿੰਗਾਂ ਕਰਨ, ਪਰ ਮੀਟਿੰਗਾਂ ਕਰਕੇ ਮੰਨਣ ਤਾਂ ਸਹੀ ਵੀ ਮੀਟਿੰਗ ਹੋਈ, ਵੀ ਅਸੀਂ ਜੋ Punjab ਦੇ ਅਸਲ ਕਹਾਣੀ ਪੰਜਾਬੀਆਂ ਨੂੰ ਦਿਖਤਾ ਜਾਵੇ ਵੀ ਤੁਸੀਂ ਕੀ ਕਰ ਰਹੇ ਹੋ, ਕੀ ਤੁਹਾਡੀ ਗੱਲਬਾਤ ਹੈ, ਕਿਸ ਤਰ੍ਹਾਂ ਤੁਸੀਂ ਪਾਰਟੀ ਚਲਾ ਰਹੇ ਹੋ।
ਹੂੰ
ਸਾਨੂੰ ਇਹਨਾਂ ਤੱਕ ਕੋਈ ਮਤਲਬ ਹੀ ਨਹੀਂ ਹੈਗਾ। ਅਸੀਂ ਇਹ ਥੋੜ੍ਹੀ ਕਹਿ ਰਹੇ ਹਾਂ ਮੀਟਿੰਗ ਕਿਉਂ ਕਰੀ, ਅਸੀਂ ਤਾਂ ਕਹਿ ਰਹੇ ਹਾਂ ਵੀ ਭਾਈ ਤੁਸੀਂ ਮੀਟਿੰਗ ਕਰੀ, ਤੁਹਾਨੂੰ ਮੁਬਾਰਕ, ਤੁਸੀਂ ਜੋ ਕਰਨਾ। ਦੇਖੋ Punjab ਨੇ ਫੈਸਲਾ ਕਰ ਦੇਣਾ, ਪੰਜਾਬੀਆਂ ਨੇ ਫੈਸਲਾ ਕਰਨਾ ਵੀ ਕਿੱਧਰ ਨੂੰ ਤੁਰਨਾ ਉਹਨਾਂ ਨੇ। ਇਹ ਫੋਟੋਆਂ ਨਾਲ ਜਾਂ ਇਹ ਜਿਹੜੀ ਇਹ ਗੱਲ ਕਹਿ ਰਹੇ ਆ ਇਹਦੇ ਨਾਲ ਕੋਈ ਕਿਸੇ ਨੂੰ ਫਰਕ ਨਹੀਂ ਪੈਂਦਾ। ਪਰ ਇਹ ਕਿਉਂ ਡਰ ਰਹੇ ਆ ਇਹਨਾਂ ਤੋਂ ਵੀ ਹਾਂ ਜੇ ਫੋਟੋ ਪੈ ਗਈ, ਕਹਿੰਦੇ ਭਾਈ ਪੈ ਗਈ ਠੀਕ ਹੈ।
ਹੂੰ
ਇਹਨਾਂ ਦੀ ਹਮਾਇਤ ਕੌਣ ਕਰ ਰਿਹਾ ਹੁਣ ਪਿੱਛੇ?
ਦੇਖੋ, ਫੋਟੋ ਤਾਂ ਪਈ ਗਿਆਨੀ ਜੀ ਦੀ ਡਿਫੈਂਸ 'ਚ, ਨਾਲ ਸਰਾਂ ਸਾਹਿਬ ਇੱਕ ਸਪੋਕਸਮੈਨ ਵਜੋਂ ਉਹਨਾਂ ਨੇ ਬੜੀ ਕੱਲ ਉਹ ਕਰੀ, ਕਦੇ ਕੁਛ ਕਹਿ ਰਹੇ ਆ।
ਨਹੀਂ, ਉਹ ਕਹਿ ਰਹੇ ਨੇ ਕਿ ਝਿੰਜਰ ਸਾਹਿਬ ਮੇਰੇ ਘਰੇ ਆਉਂਦੇ ਰਹੇ, ਇਹਨਾਂ ਸੋਫਿਆਂ ਤੇ ਬਹਿ ਕੇ ਉਹ ਕਹਿੰਦੇ ਕਿ ਇੱਥੋਂ ਹੀ ਅਕਾਲੀ ਦਲ ਦੇ ਯੂਥ ਵਿੰਗ ਦੇ ਪ੍ਰਧਾਨ, ਅਹੁਦੇਦਾਰ ਬਾਕੀ ਸਾਰੇ ਇੱਥੋਂ ਬਣਾਉਂਦੇ ਰਹੇ। ਨਹੀਂ ਫਿਰ ਇਹ ਮਤਲਬ ਕਿ ਇਹ ਤੋਂ ਕੋਈ ਭਾਈਵਾਲੀ ਸਾਂਝ ਇੱਥੋਂ ਨਹੀਂ ਨਜ਼ਰ ਆ ਰਹੀ ਫਿਰ?
ਮੈਂ ਦੇਖੋ, ਇਹ ਤਾਂ ਇਲਜ਼ਾਮ ਲਾਉਣਾ ਕਿਸੇ ਤੇ ਕੁਛ ਕਹਿ ਦਈਏ। ਹੁਣ ਮੈਂ ਇਹ ਕਿਸੇ ਤੇ ਵੀ ਚਿੱਕੜ ਸੁੱਟ ਦਵਾਂ, ਮੈਂ ਤਾਂ ਉਹਨਾਂ ਦੇ, ਦੇਖੋ, ਮੈਂ ਤਾਂ ਉਹਨਾਂ ਦੇ ਖਿਲਾਫ ਇੱਕ ਲਫ਼ਜ਼ ਨਹੀਂ ਬੋਲਿਆ। ਉਹਨਾਂ ਨੇ ਕੀ ਖਾਇਆ, ਕੀ ਪੀਆ, ਕੀ ਉਹਨਾਂ ਨੇ ਗੱਲਬਾਤ ਕਰੀ।
ਪਰ ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਜ਼ਰੂਰ ਲਾਏ ਨੇ ਕਿ ਤੁਸੀਂ ਸ਼ਰਾਬ ਦੇ ਨਸ਼ੇ 'ਚ ਟੁੰਨ ਸੀਗੇ।
ਮੈਂ ਕਹਿੰਦਾ ਵੀ ਇਹ ਤਾਂ ਹੁਣ ਆਪਾਂ ਇਹ ਕਰਾਂਗੇ ਨਾ ਫਿਰ ਇਹਨਾਂ ਨੂੰ ਵੀ ਤੁਸੀਂ ਫਿਰ ਉਹ ਆਪਾਂ ਜਿਹੜਾ ਇਹਦਾ ਟੈਸਟ ਹੁੰਦਾ ਉਹ ਕਰਾ ਲੈਂਦੇ, ਪਤਾ ਲੱਗ ਜੂਗਾ।
ਤੁਸੀਂ ਤਿਆਰ ਹੋ ਟੈਸਟ ਲਈ?
ਮੈਂ ਕਹਿੰਦਾ ਜਦੋਂ ਮਰਜ਼ੀ ਰੱਖ ਲੈਣ, ਠੀਕ ਹੈ ਨਾ। ਬਾਕੀ ਇਹ ਜਿਹੜੀਆਂ ਨਾ
ਤੁਸੀਂ ਜਿਹੜੀ ਮੀਟਿੰਗ 'ਚ ਬੈਠੇ ਸੀ ਉੱਥੇ ਕੋਈ ਡਰਿੰਕ ਕਰ ਰਿਹਾ ਸੀਗਾ?
ਮੈਂ ਕਹਿੰਦਾ ਜੀ ਉੱਥੇ ਟੇਬਲ ਤੇ ਦੋ ਤਿੰਨ ਬੰਦੇ ਵਿੱਚ ਕਰ ਰਹੇ ਸੀਗੇ।
ਅੱਛਾ ਜੀ, ਉਹਨਾਂ ਨੂੰ ਲੱਗਿਆ ਵੀ ਸ਼ਾਇਦ ਤੁਸੀਂ ਵੀ ਕਰ ਰਹੇ ਹੋ ਉੱਥੇ ਫਿਰ।
ਮੈਂ ਕਹਿੰਦਾ ਵੀ ਦੇਖੋ, ਹੁਣ ਕਹਿਣ ਨੂੰ ਤਾਂ ਹਰੇਕ ਨਾਲ ਵਾਲੇ ਟੇਬਲ ਤੇ ਮੈਂ ਕਹਿ ਦੇਵਾਂ ਜੇ ਗਿਆਨੀ ਹਰਪ੍ਰੀਤ ਦੇ ਨਾਲ ਦੋ ਜਿਹੜੇ ਮੋਨੇ ਬੰਦੇ ਬੈਠੇ ਉਹ ਡਰਿੰਕ ਕਰ ਰਹੇ ਸੀਗੇ, ਕੋਈ ਤੁਕ ਬਣਦੀ ਹੈ ਵੀ ਕਹਿਣ ਨੂੰ? ਹੁਣ ਜੇ ਗਿਆਨੀ ਹਰਪ੍ਰੀਤ ਜੀ ਉੱਥੇ ਦੋ ਬੰਦੇ ਜਿਹੜੇ ਮੋਨੇ ਉਹ ਬੈਠੇ ਆ, ਉਹਨਾਂ ਨੇ ਜੋ ਖਾਇਆ ਪੀਆ, ਮੈਂ ਦੱਸ ਦਵਾਂ ਵੀ ਇਹ ਖਾ ਪੀ ਰਹੇ ਤੇ ਗਿਆਨੀ ਜੀ ਵੀ ਨਾਲ ਬੈਠੇ ਤੇ, ਕੋਈ ਗੱਲ ਨਹੀਂ ਬਣਦੀ। ਇਹ ਸਾਡੀ ਸਭਿਅਤਾ ਨਹੀਂ ਹੈ Punjab ਦੀ। ਸਾਡੀ ਇੰਨੀ ਗਿਰੀ ਹੋਈ ਰਾਜਨੀਤੀ, ਮੈਂ ਤਾਂ ਕਹਿੰਦਾ ਨਹੀਂ ਕੋਈ ਕਰੂਗਾ ਜਿੰਨੀ ਗਿਰੀ ਹੋਈ ਹੈ ਰਾਜਨੀਤੀ ਤੇ ਆ ਗਏ ਵੀ ਕੌਣ ਕੀ ਖਾ ਰਿਹਾ।
ਪਰ ਫੋਟੋ ਪਰ ਜਿਹੜਾ ਰੌਲਾ ਉਹ ਤਾਂ ਫੋਟੋ ਤੋਂ ਸ਼ੁਰੂ ਹੋਇਆ ਨਾ, ਜਦੋਂ ਫੋਟੋ ਪਾਈ ਉਸ ਤੋਂ ਬਾਅਦ ਹੀ ਸਾਰਾ ਮਸਲਾ ਖੜਾ ਹੋ ਗਿਆ। ਜੇ ਫੋਟੋ ਨਾ ਆਉਂਦੀ ਫਿਰ ਤਾਂ ਸ਼ਾਇਦ ਮੈਨੂੰ ਲੱਗਦਾ ਕੋਈ ਗੱਲ ਹੀ ਨਹੀਂ ਸੀ ਹੋਣੀ।
ਮੈਂ ਕਹਿੰਦਾ ਜੀ ਬਿਲਕੁਲ ਸਹੀ ਗੱਲ ਹੈ ਤੁਹਾਡੀ ਵੀ ਫੋਟੋ ਤੋਂ ਗੱਲ ਸ਼ੁਰੂ ਹੋਈ, ਫੋਟੋ ਤੋਂ
ਫਿਰ ਝਿੰਜਰ ਸਾਹਿਬ ਨੂੰ ਵੀ ਫੋਟੋ ਨਹੀਂ ਸੀ ਵਾਇਰਲ ਕਰਨੀ ਚਾਹੀਦੀ।
ਨਹੀਂ। ਦੇਖੋ, ਮੈਂ ਕਹਿੰਦਾ ਉਹਨਾਂ ਨੇ ਬਹੁਤ ਠੀਕ ਕਰਿਆ, ਮੈਂ ਬਿਲਕੁਲ ਠੀਕ ਕਰਿਆ ਯਾਰ।
ਅੱਛਾ, ਠੀਕ ਕਰਿਆ।
ਤੁਹਾਡਾ ਚਿਹਰਾ ਤਾਂ ਲੋਕਾਂ 'ਤੇ ਜਾਵੇ ਵੀ ਤੁਸੀਂ ਰਾਤ ਨੂੰ 10:30 ਵਜੇ ਕਿਹੜਾ ਪ੍ਰਚਾਰ ਔਰ ਪ੍ਰਸਾਰ, ਕਿਹੜੀ ਅਕਾਲੀ ਦਲ ਦੀ ਉੱਥੇ ਮੀਟਿੰਗ ਕਰ ਰਹੇ ਸੀਗੇ, ਠੀਕ ਹੈ ਨਾ। ਮੀਟਿੰਗ ਕਰਨ ਨੂੰ ਤਾਂ
ਪਰ ਕੀ 5 ਸਟਾਰ ਹੋਟਲ 'ਚ ਗਿਆਨੀ ਜੀ ਜਾ ਨਹੀਂ ਸਕਦੇ, ਉੱਥੇ ਬਹਿ ਨਹੀਂ ਸਕਦੇ, ਖਾਣਾ ਨਹੀਂ ਖਾ ਸਕਦੇ ਉੱਥੇ?
ਮੈਂ ਕਹਿੰਦਾ ਜੀ ਬਿਲਕੁਲ ਮੰਨਣਾ ਵੀ ਹਾਂ ਅਸੀਂ ਉੱਥੇ ਬੈਠੇ ਸੀਗੇ, ਅਸੀਂ ਉੱਥੇ ਖਾਇਆ, ਅਸੀਂ ਉੱਥੇ ਮੀਟਿੰਗ ਕਰੀ, ਕਹਿਣ ਤਾਂ ਸਹੀ ਨਾ। ਕਿਉਂ ਨਹੀਂ ਕਹਿੰਦੇ? ਅਸੀਂ ਮੰਨ ਰਹੇ ਹਾਂ ਵੀ ਅਸੀਂ ਬੈਠੇ ਸੀਗੇ ਉੱਥੇ, ਅਸੀਂ ਉੱਥੇ ਮੀਟਿੰਗ ਵੀ ਕਰੀ, ਅਸੀਂ 1.5-2 ਘੰਟੇ ਬੈਠੇ ਵੀ। ਇਹਦਾ ਬਹੁਤ ਲੇਟ ਆਏ ਆ, ਜਦੋਂ ਅਸੀਂ ਖਾਣਾ ਖਾਣ ਲੱਗੇ ਉਸ ਟਾਈਮ ਹੀ ਪਹੁੰਚੇ ਉੱਥੇ, ਠੀਕ ਹੈ ਨਾ।
ਤੁਹਾਡੀ ਕੋਈ ਮੀਟਿੰਗ ਨਹੀਂ, ਗਿਆਨੀ ਜੀ ਨਾਲ ਕੋਈ ਮੁਲਾਕਾਤ ਨਹੀਂ ਹੋਈ?
ਮੈਂ ਕਹਿੰਦਾ ਬਿਲਕੁਲ ਵੀ ਨਹੀਂ ਹੋਈ ਜੀ। ਸਿਰਫ ਉੱਥੋਂ ਦੀ CCTV ਕਢਾ ਲਓ, ਤੁਹਾਨੂੰ ਪਤਾ ਲੱਗ ਜੂ।
ਉਹ ਕਢਾ ਵੀ ਸਕਦੇ ਨੇ, ਹੋ ਸਕਦਾ ਉਹ ਲੱਗੇ ਹੋਣ ਕਢਾਉਣ ਵਾਸਤੇ।
ਹਾਂ, ਕਢਾਉਣ ਸਾਨੂੰ ਹਰਜ ਨਹੀਂ ਕੋਈ ਬਈ ਜੀ। ਮੈਂ ਤਾਂ ਦੇਖੋ ਸਾਡੀ ਖੁੱਲੀ ਕਿਤਾਬ ਹੈ। ਮੈਂ ਇੱਕ ਸਰਪੰਚੀ ਤੋਂ ਲੈ ਕੇ MC, MC ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ, ਜ਼ਿਲ੍ਹਾ ਤੋਂ ਲੈ ਬਾਅਦ ਫਿਰ MLA ਦੀ ਚੋਣ ਲੜਿਆ। ਮੈਨੂੰ ਮੇਰੇ ਲੋਕਾਂ ਨੂੰ ਪਤਾ ਵੀ ਮੈਂ ਕਿਹਾ ਜੇ ਮੈਂ ਖੁੱਲੀ ਕਿਤਾਬ ਹੈ ਯਾਰ। ਮੈਂ ਕਦੇ ਇਹ ਵੀ ਨਹੀਂ ਕਹਿੰਦਾ ਵੀ ਮੈਂ ਵੀ ਜਿਹੜੀ ਕੰਮ ਕਰਿਆ ਉਹ ਸ਼ਰੇਆਮ ਕਰਿਆ, ਲੁਕ ਛਿਪ ਕੇ ਨਹੀਂ ਵੀ ਇਹਨਾਂ ਵਾਂਗੋਂ ਵੀ ਵੀ ਹੱਥ 'ਚ ਕਿਰਪਾਨ ਫੜ ਕੇ ਉੱਥੇ ਜਾ ਕੇ ਪੱਬਾਂ 'ਚ ਬੈਠਣਾ, ਜੇ ਬਾਹਰ ਜਾਣਾ ਤਾਂ ਬਾਹਰੋਂ ਜਾ ਕੇ ਲਿਫਾਫੇ ਇਕੱਠੇ ਕਰ ਲਿਆਉਣੇ। ਸਾਡਾ ਉਹ ਨਹੀਂ ਹੈ। ਅਸੀਂ ਜਿਹੜੇ ਜਿਹੜੇ ਰੂਪ 'ਚ ਹੈ, ਜਿਹੜੇ ਉਹਦੇ 'ਚ ਹੈ, ਮੈਂ ਤੁਹਾਨੂੰ ਅੱਜ ਫੇਰ ਕਹਿ ਰਿਹਾ ਤੁਹਾਡੇ ਚੈਨਲ ਰਾਹੀਂ ਕਿ ਮੈਂ ਅੰਮ੍ਰਿਤਧਾਰੀ ਨਹੀਂ ਹੈਗਾ, ਠੀਕ ਹੈ ਨਾ, ਮੈਂ ਅੰਮ੍ਰਿਤ ਨਹੀਂ ਛਕਿਆ ਹੋਇਆ।
ਤੁਸੀਂ ਡਰਿੰਕ ਬਿਲਕੁਲ ਹੀ ਨਹੀਂ ਕਰਦੇ?
ਮੈਂ ਕਹਿੰਦਾ ਜੀ ਵੀ ਮੈਂ ਸ਼ਾਇਦ ਮੈਂ ਪਹਿਲਾਂ ਕਰਦਾ ਹਾਂ, ਠੀਕ ਵੀ ਬਾਈ ਜੀ ਹਰੇਕ ਬੰਦੇ ਦੀ ਮੇਰੀ ਪਰਸਨਲ ਲਾਈਫ ਹੈ, ਵੀ ਪਰਸਨਲ ਲਾਈਫ ਹੈ ਬੰਦੇ ਦੀ।
ਅੱਛਾ ਜੀ, ਹੁਣ ਨਹੀਂ ਕਰਦੇ।
ਜਦੋਂ ਪਰਸਨਲ ਲਾਈਫ 'ਚ ਦੇਖੋ ਹੁਣ ਮੈਂ ਕਹਿੰਦਾ ਵੀ ਗੁਰੂ ਕੀਆਂ ਲਾਡਲੀਆਂ ਫੌਜਾਂ ਜਿਹੜਾ
ਪਰ ਤਵੱਕੋ ਨਹੀਂ ਨਾ ਕੀਤੀ ਜਾਂਦੀ ਵੀ ਅਕਾਲੀ ਦਲ ਦਾ ਕੋਈ ਲੀਡਰ ਇਸ ਤਰ੍ਹਾਂ ਦੇ ਨਾਲ ਸ਼ਰਾਬ ਪੀਵੇ, ਮੀਟ ਖਾਵੇ।
ਮੈਂ ਕਹਿ ਰਿਹਾ ਭਾਜੀ ਪੀਓ ਨਹੀਂ ਵੀ ਇਹ ਤਾਂ ਹੁਣ ਬਹੁਤ ਕੁਝ ਕਹਿਣਗੇ ਕਰਨਗੇ ਵੀ ਚਲੋ ਹੁਣ ਇਹਨਾਂ ਨੂੰ ਬੋਲਣ ਤੋਂ ਇੱਕ ਵਾਰੀ, ਫਿਰ ਇਹਨਾਂ ਨੂੰ ਅਗਲਾ ਅਸੀਂ ਵੀ ਦੱਸਾਂਗੇ ਵੀ ਕਿੱਦਾਂ ਕਿੱਧਰ ਨੂੰ ਚੱਲਣਾ।
ਅੱਛਾ, ਇੱਕ ਐਲੀਗੇਸ਼ਨ ਸੁਖਬੀਰ ਜੀ ਤੇ ਵੀ ਲੱਗਿਆ ਕਿ ਗੁਰੂ ਘਰ ਦਾ ਪੈਸਾ ਵੰਡ ਸੁਖਬੀਰ ਜੀ ਰਹੇ। ਲਗਾਤਾਰ ਉਹ ਕਹਿੰਦੇ ਨੇ ਕਿ ਦੇਖੋ ਪੈਸਾ ਗੁਰੂ ਘਰ ਦਾ, ਮਸ਼ਹੂਰੀਆਂ ਬਾਦਲ ਪਰਿਵਾਰ ਆਪਣੀ ਕਰ ਰਿਹਾ ਆਪਣੀ ਰਾਜਨੀਤੀ ਚਮਕਾਉਣ ਵਾਸਤੇ। ਕੀ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਯੂਜ਼ ਹੋ ਰਿਹਾ?
ਮੈਂ ਕਹਿੰਦਾ ਜੀ ਉਹਨਾਂ ਦੇ ਹੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈ ਜਥੇਦਾਰ ਕਰਨੈਲ ਸਿੰਘ ਪੰਜੋਲੀ ਸਾਹਿਬ, ਉਹਨਾਂ ਨੇ ਬੜਾ ਵਿਸਥਾਰਪੂਰਵਕ ਇੱਕ ਲਿਖ ਕੇ ਉਹ ਕਹਿੰਦੇ ਵੀ ਜਿਹੜਾ ਗੁਰੂ ਘਰ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ, ਉਹ ਇੱਕ ਬੰਦਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਵੀ ਨਾ ਹੋਵੇ, ਜਿਹੜਾ ਸ਼੍ਰੋਮਣੀ ਕਮੇਟੀ ਨਾਲ ਉਹਦਾ ਕੋਈ ਸਰੋਕਾਰ ਨਾ ਹੋਵੇ, ਉਹ ਪੈਸੇ ਨਹੀਂ ਵੰਡ ਸਕਦਾ। ਉਹਦਾ ਆਡਿਟ ਹੁੰਦਾ, ਉਹਦਾ ਸਾਰਾ ਕੁਝ ਹੁੰਦਾ ਵੀ ਪੈਸਾ ਕਿੱਥੋਂ ਆਇਆ, ਕਿੱਥੇ ਲਾਉਣਾ, ਸਾਰਾ ਕੁਝ ਵੀ ਉਹ ਸੁਖਬੀਰ ਸਿੰਘ ਬਾਦਲ ਉਹਦੇ 'ਚ ਅਧਿਕਾਰ ਨਹੀਂ ਹੈ ਉਹਨਾਂ ਨੂੰ ਕੋਈ। ਪਹਿਲੀ ਗੱਲ ਤਾਂ ਇਹ ਹੈ। ਦੂਜੀ ਗੱਲ ਇਹ ਹੈ, ਜੋ ਕੁਛ ਅੱਜ ਤੱਕ ਸੁਖਬੀਰ ਸਿੰਘ ਬਾਦਲ ਨੇ ਵੰਡਿਆ, ਜੋ ਕੁਛ ਉਹਨਾਂ ਨੇ ਇੱਕ Punjab ਦਾ ਪੁੱਤ ਹੋਣ ਦੇ ਨਾਤੇ, ਪੰਜਾਬੀਅਤ ਨੂੰ ਪਿਆਰ ਕਰਨ ਦੇ ਨਾਤੇ, ਉਹਨਾਂ ਨੇ ਇੱਕ ਆਪਣੀ ਅਖਲਾਕੀ ਤੌਰ ਤੇ ਜ਼ਿੰਮੇਵਾਰੀ ਸਮਝਦੇ ਹੋਏ, ਕਿਉਂਕਿ ਨਾ ਤਾਂ ਅਸੀਂ ਅੱਜ ਪਾਵਰ 'ਚ ਹੈ, ਨਾ ਅਸੀਂ ਵਿਰੋਧੀ ਦਲ 'ਚ ਹੈ। ਅੱਜ Punjab 'ਚ ਵਿਰੋਧੀ ਜਿਹੜਾ ਹੈ ਪਾਰਟੀ, ਉਹ ਵੀ ਜੇ ਅੱਜ ਵਿਰੋਧੀ ਧਿਰ ਦਾ ਨੇਤਾ ਉਹ ਵੀ ਪ੍ਰਤਾਪ ਸਿੰਘ ਬਾਜਵਾ ਕਾਂਗਰਸ ਹੈ। ਅਸੀਂ ਤਾਂ ਇੱਕ ਸੇਵਕ ਦੇ ਰੂਪ ਦੇ ਵਿੱਚ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸੇਵਾ ਕੀਤੀ। ਕੋਈ ਪੋਲੀਟੀਕਲ ਇਹ ਨਹੀਂ ਸੀਗਾ ਵੀ ਹਾਂ ਇਹ ਤੋਂ ਕੋਈ ਸਾਨੂੰ ਫਾਇਦਾ ਮਿਲੂਗਾ। ਸਿਰਫ ਇੱਕ ਸੇਵਾ ਭਾਵਨਾ ਨੂੰ ਸਮਝਦੇ ਹੋਏ, ਇੱਕ ਆਪਣਾ ਪਰਿਵਾਰ ਸਮਝਦੇ ਹੋਏ ਉਹਨਾਂ ਨੇ ਪੱਲੇ ਤੋਂ ਜੋ ਵੀ ਸੇਵਾ ਕਰੀ ਉਹ ਕਰੀ। ਹਾਂ ਠੀਕ ਹੈ, ਕਈ ਜਗ੍ਹਾ ਸ਼੍ਰੋਮਣੀ ਕਮੇਟੀ ਨੇ ਆਪਣੇ ਤੌਰ ਤੇ ਕੀਤੀ, ਉਹਨਾਂ ਦੇ ਮੈਂਬਰਾਂ ਨੇ ਕਰੀ, ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਉਹਨਾਂ ਨੇ ਕਰੀ, ਠੀਕ ਹੈ। ਉਹ ਇੱਕ ਅਲੱਗ ਰੂਪ ਦੇ ਵਿੱਚ ਹੋਈ, ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਕਰੀ ਉਹ ਅਲੱਗ ਰੂਪ 'ਚ ਹੋਈ, ਠੀਕ ਹੈ ਨਾ। ਸੋ ਇਹ ਤਾਂ ਦੇਖੋ ਇਹਨਾਂ ਨੇ ਵਿਰੋਧੀਆਂ ਨੇ ਤਾਂ ਭੰਡਣਾ, ਵੀ ਉਹ ਸਮਾਂ ਰਾਜਨੀਤੀ ਕਰਨ ਦਾ ਨਹੀਂ ਸੀ। ਉਹ ਸਮੇਂ Punjab ਦੇ ਲੋਕ ਆਪਣੇ ਘਰ ਛੱਡ ਕੇ, ਆਪਣੇ ਦਰ ਛੱਡ ਕੇ ਉਹ ਟੈਂਟਾਂ 'ਚ ਜਾ ਕੇ ਬੈਠੇ ਸੀਗੇ, ਉਹ ਗੁਰਦੁਆਰੇ ਮੰਦਰ ਉਹਨਾਂ 'ਚ ਬੈਠੇ ਸੀਗੇ ਆਪਣਾ ਬਚਾਅ ਕਰਨ ਦੇ ਲਈ, ਕਿਉਂਕਿ ਘਰ ਢਹਿ ਢੇਰੀ ਹੋ ਗਏ ਉਹਨਾਂ ਦੇ। ਉਸ ਸਮੇਂ ਆਪਾਂ ਰਾਜਨੀਤੀ ਕਰ ਰਹੇ ਹਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਕਿਉਂ ਘੁੰਮ ਰਹੇ?
ਕੀ ਤੁਹਾਨੂੰ ਲੱਗਦਾ ਕਿ ਇਹ ਸਾਰੇ ਐਪੀਸੋਡ ਦੇ ਵਿੱਚ ਜਿਸ ਤਰ੍ਹਾਂ ਵੀ ਸੁਖਬੀਰ ਜੀ ਨੇ ਸੇਵਾ ਕੀਤੀ, ਦੇਖੋ ਹਰ ਕੋਈ ਹੈ, ਗਿਆਨੀ ਜੀ ਨੇ ਵੀ ਸੇਵਾ ਕੀਤੀ, ਬਾਕੀ ਨੇ ਵੀ ਕੀਤੀ, ਹਰ ਇੱਕ ਨੂੰ ਕਰਨੀ ਚਾਹੀਦੀ ਹੈ। ਕੀ ਤੁਹਾਨੂੰ ਲੱਗਦਾ ਕਿ ਇਹਦੇ ਵਿੱਚੋਂ ਸੁਖਬੀਰ ਜੀ ਦੀ ਰਿਵਾਈਵਲ ਦੁਬਾਰਾ ਹੋ ਸਕਦੀ ਹੈ, ਦੁਬਾਰਾ ਉਹ ਉਹਨਾਂ ਦੀ ਪੁਨਰ ਸੁਰਜੀਤੀ ਹੋ ਸਕਦੀ ਹੈ ਸਿਆਸਤ ਵਾਲੇ ਪਾਸੇ?
ਮੈਂ ਤੁਹਾਨੂੰ ਉਹੀ ਕਹਿ ਰਿਹਾ ਜੀ, ਜਿਹੜੀ ਰਹੀ ਸੇਵਾ ਭਾਵਨਾ ਦੀ ਗੱਲ, ਉਹ ਇਹ ਨਹੀਂ ਸੀਗਾ ਵੀ ਅਸੀਂ ਸਿਆਸਤ ਚਮਕਾਉਣ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਇਹ ਦਿਖਾਵਾ ਕਰਿਆ ਹੋਵੇ ਵੀ ਜੀ ਮੈਂ ਸੇਵਾ ਕਰੀ, ਮੈਨੂੰ ਲੋਕ Punjab ਦੇ ਉਹ ਕਰਨਗੇ। ਪਰ ਦੇਖੋ
ਕੋਈ ਇਮੇਜ ਸੁਧਰਿਆ? ਤੁਹਾਨੂੰ ਲੱਗਦਾ ਕਿ ਇੱਕ ਇਮੇਜ 'ਚ ਫਰਕ ਪਿਆ ਲੋਕਾਂ ਦੀ ਨਜ਼ਰ 'ਚ, ਇੱਕ ਨੈਰੇਟਿਵ ਚੇਂਜ ਹੋਇਆ,
ਮੈਂ ਕਹਿੰਦਾ ਦੇਖੋ ਲੋਕਾਂ ਦੀ ਨਜ਼ਰ 'ਚ ਤਾਂ ਬਹੁਤ ਫਰਕ ਇਹ ਪੈ ਗਿਆ ਨਾ ਭਾਜੀ ਵੀ ਅੱਜ ਤੋਂ ਪਹਿਲਾਂ ਜਿਹੜੇ ਸੱਤਾ 'ਚ ਆਏ ਉਹ ਬਹੁਤ ਕਹਿ ਕੇ ਆਏ ਸੀਗੇ ਵੀ ਜੀ ਅਸੀਂ ਪੁਲਿਸ ਫੋਰਸ ਨਹੀਂ ਲਵਾਂਗੇ, ਅਸੀਂ ਲੋਕਾਂ 'ਚ ਰਹਾਂਗੇ, ਜੇ ਕਹਿੰਦੇ ਬਾਦਲਾਂ ਨੂੰ ਇੰਨੀ ਫੋਰਸ ਦੀ ਲੋੜ ਹੈ ਮੁਰਗੀ ਖਾਨੇ ਖੋਲ੍ਹ ਲੈਣ, ਉਹ ਬੜੇ ਵਾਅਦੇ ਕਰਕੇ ਆਏ ਸੀਗੇ। ਉਹ ਤੋਂ ਬਾਅਦ ਹੁਣ ਜਦੋਂ ਚਿਹਰਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਦੇਖਿਆ ਲੋਕਾਂ ਨੇ, ਤਾਂ ਚਿਹਰੇ 'ਚੋਂ ਇਹ ਝਲਕਿਆ ਵੀ ਨਹੀਂ ਇਹ Punjab ਪ੍ਰਸਤ ਹੈ, ਇਹ Punjab ਹਮਾਇਤੀ ਹੈ, ਇਹ Punjab ਦਾ ਪੁੱਤ ਹੈ, ਵੀ ਨਿਸਵਾਰਥ ਸੇਵਾ ਕਰਨ ਵਾਲਾ ਇਨਸਾਨ ਕੌਣ ਹੈ? ਸਰਦਾਰ ਸੁਖਬੀਰ ਸਿੰਘ ਬਾਦਲ। ਇਹ ਲੋਕਾਂ ਨੂੰ ਅੱਜ ਪਤਾ ਲੱਗਿਆ। ਇੱਕ ਪਾਸੇ ਜਿਹੜੀ ਸਰਕਾਰੀ ਧਿਰ ਸੀਗੀ ਉਹ ਬਿਮਾਰ ਹੋ ਗਈ, ਉਹ ਹਸਪੀਟਲ ਚਲੇ ਗਈ, ਠੀਕ ਹੈ ਨਾ, ਤੇ ਦੂਜੀ ਧਿਰਾਂ ਉਹਨਾਂ ਨੇ ਵੀ ਕੋਈ ਫੀਲਡ 'ਚ ਜਾ ਕੇ, ਕੋਈ ਗਰਾਊਂਡ 'ਤੇ ਜਾ ਕੇ ਕੋਈ ਕੰਮ ਨਹੀਂ ਕੀਤਾ। ਦੇਖੋ ਹੁਣ ਸਾਡਾ ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਸਾਡੇ ਜ਼ਿਲ੍ਹੇ 'ਚ ਪ੍ਰਮਾਤਮਾ ਦੀ ਕਿਰਪਾ ਰਹੀ, ਸਿਰਫ ਡੇਰਾਬੱਸੀ ਇਲਾਕੇ 'ਚ ਜਿਹੜੀ ਫਲੱਡ ਆਏ, ਬਾਕੀ ਜ਼ਿਲ੍ਹੇ 'ਚ ਬੜੀ ਸ਼ਾਂਤੀ ਰਹੀ।
ਫਲੱਡ ਆਏ ਨੇ,
ਪਰ ਸਾਡੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕਿਹਾ ਯਾਰ ਵੀ ਜੋ ਵੀ ਤਿਲ ਫੁੱਲ ਇਕੱਠਾ ਹੁੰਦਾ ਕਰੋ, ਵੀ ਮੈਂ ਕਰ ਰਿਹਾ ਕੁਛ ਕੁਛ, ਆਪਾਂ ਦੂਜੇ ਭਰਾਵਾਂ ਦੀ ਆਪਣੀ ਮਦਦ ਕਰਨ। ਦੇਖੋ ਇਹ ਸੋਚ ਕਿਹਦੀ ਹੈ, ਠੀਕ ਹੈ ਨਾ। ਇਹ ਤਾਂ ਸਾਡਾ ਇੱਕ ਇਖਲਾਕੀ ਤੌਰ ਤੇ ਜ਼ਿੰਮੇਵਾਰੀ ਬਣਦੀ ਸੀਗੀ, ਇਹ ਨਿਭਾਈ। ਔਰ ਕੋਈ ਇਹਦੇ 'ਚ ਪੋਲੀਟੀਕਲ ਉਹ ਨਹੀਂ ਸੀਗਾ ਵੀ ਹਾਂ ਵੀ ਸਾਨੂੰ ਪੋਲੀਟੀਕਲ ਫਾਇਦਾ ਮਿਲੇ, ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸੋਚਿਆ ਹੋਵੇ ਵੀ ਹਾਂ ਇਹਦੇ 'ਚ ਬਹੁਤ ਵੱਡਾ ਉਹ ਮਿਲੂਗਾ।
ਪਰ ਤੁਹਾਨੂੰ ਲੱਗਦਾ ਕਿ ਜੇ ਇਹ ਸਾਰੇ ਐਪੀਸੋਡ ਦੇ ਵਿੱਚ ਜਿੱਦਾਂ ਪ੍ਰਚਾਰ ਤੁਹਾਡੇ ਖਿਲਾਫ ਹੋ ਰਿਹਾ, ਪਹਿਲਾਂ ਤਾਂ ਦੂਜੀਆਂ ਪਾਰਟੀਆਂ ਕਰਦੀਆਂ ਸੀਗੀਆਂ, ਹੁਣ ਤੁਹਾਡੇ 'ਚੋਂ ਹੀ ਵੱਖ ਹੋਏ ਕੁਝ ਲੀਡਰ ਕਰਦੇ ਨੇ, ਤੁਸੀਂ ਉਹਨਾਂ ਨੂੰ ਲਿਫਾਫਾ ਦਲ ਕਹਿੰਦੇ ਹੋ, ਉਹ ਤੁਹਾਨੂੰ ਭਗੌੜਾ ਦਲ ਕਹਿੰਦਾ। ਕੀ ਤੁਹਾਨੂੰ ਲੱਗਦਾ ਕਿ 2027 ਦੇ ਵਿੱਚ ਦੋਵੇਂ ਧੜਾਂ ਦਾ ਕੁਝ ਬਣੂ Punjab 'ਚ, ਖੇਤਰੀ ਪਾਰਟੀ ਹੈ?
ਦੇਖੋ ਅੱਜ ਤੱਕ ਤੁਸੀਂ ਪੁਰਾਣਾ ਇਤਿਹਾਸ ਕੱਢ ਲਿਓ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਬਗਾਵਤ ਕਰਕੇ ਬਹੁਤ ਧੜੇ ਬਣੇ, ਬਹੁਤ ਧੜਿਆਂ ਦੀ ਅਗਵਾਈ ਵੱਡੇ ਸਾਡੇ, ਮੈਂ ਕਹਿੰਦਾ ਮਰਹੂਮ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ, ਉਹਨਾਂ ਦਾ ਜਿਹੜਾ ਸਿਆਸੀ ਕੱਦ ਸੀਗਾ ਉਹਦੇ ਲੈਵਲ ਦਾ ਅੱਜ ਤੱਕ ਲੀਡਰ ਕੋਈ ਪੈਦਾ ਨਹੀਂ ਹੋਇਆ। ਉਹ ਵੀ ਅਲੱਗ ਹੋਏ, ਉਹਨਾਂ ਨੇ ਵੀ ਸਰਬਹੀਂਦ ਸ਼੍ਰੋਮਣੀ ਅਕਾਲੀ ਦਲ ਬਣਾਇਆ, ਪਰ ਐਂਡ 'ਚ ਕੀ ਹੋਇਆ? ਐਂਡ 'ਚ ਫੇਰ ਟੌਹੜਾ ਸਾਹਿਬ ਨੇ ਫੇਰ ਇਕੱਠੇ ਹੋ ਗਏ ਸਰਦਾਰ ਬਾਦਲ ਦੀ ਅਗਵਾਈ 'ਚ, ਉਹਨਾਂ ਨੇ ਫੇਰ ਇਕੱਠੇ ਹੋਏ ਔਰ ਉਹਨਾਂ ਨੇ ਵੀ ਇਹ ਮਹਿਸੂਸ ਕੀਤਾ ਸੀਗਾ ਵੀ ਨਹੀਂ, ਇਕੱਲੇ ਇਕੱਲੇ ਗੱਲ ਨਹੀਂ ਬਣ ਸਕਦੀ, ਵੀ ਅਲੱਗ ਰਹਿ ਕੇ ਲੜਾਈ ਲੜਨੀ ਬਹੁਤ ਔਖੀ ਹੈ। ਸੋ ਅੱਜ ਵੀ ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕ ਪੰਜਾਬੀਆਂ ਦੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਦਾ ਦਿਲ ਵੀ ਪੰਜਾਬੀ ਹੈ, ਦਿਮਾਗ ਵੀ ਪੰਜਾਬੀ ਹੈ। ਔਰ ਇਹ ਮੈਂ ਤਾਂ ਇਹਨਾਂ ਨੂੰ ਬੇਨਤੀ ਕਰੂੰਗਾ, ਜਿਹੜੇ ਇਹ ਏਜੰਟ ਹੈ, ਜਿਹੜੇ ਸੈਂਟਰ ਦੀਆਂ ਏਜੰਸੀਆਂ ਦੇ ਏਜੰਟ ਹੈ, ਇਹਨਾਂ ਕਾਰਨ ਅੱਜ ਜਿਹੜਾ ਹੈ ਅਕਾਲੀ ਦਲ ਖੇਰੂ ਖੇਰੂ, ਅਕਾਲੀ ਦਲ 'ਚ ਜਿਹੜੇ ਝਗੜੇ ਹੋਏ ਉਹ ਇਹਨਾਂ ਕਾਰਨ ਹੋਏ।
ਪਰ ਭਾਜਪਾ ਦੇ ਨਾਲ ਸਾਂਝ ਤਾਂ ਬਾਦਲ ਪਰਿਵਾਰ ਦੀ ਵੀ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਰਹੀ ਹੈ। ਉਹ ਵੀ ਵਾਰ-ਵਾਰ ਕਹਿੰਦੇ ਨੇ ਕਿ ਸਾਡੇ ਨਾਲ ਤਾਂ ਵੱਧ ਇਹਨਾਂ ਦੀ ਰਹੀ ਹੈ, ਅੱਜ ਸਾਨੂੰ ਕੋਈ ਬੀਜੇਪੀ ਕੋਈ ਅਛੂਤੀ ਥੋੜੀ ਹੈ।
ਦੇਖੋ, ਸਿਧਾਂਤਕ ਤੌਰ ਤੇ ਸਮਝੌਤੇ ਹੁੰਦੇ, ਸਮਝੌਤੇ ਹਰੇਕ, ਕਿਉਂਕਿ ਸਮਝੌਤਾ ਕਰਨਾ ਕੋਈ ਮਾੜੀ ਗੱਲ ਨਹੀਂ। ਸਮਝੌਤੇ ਮੁੱਦਿਆਂ ਤੇ ਹੁੰਦੇ ਆ, ਜਿਹੜੇ ਮੁੱਦੇ ਪਾਰਟੀ ਹੱਲ ਕਰੂ, ਜਿਹੜੀ ਪਾਰਟੀ ਨਾਲ Punjab ਪ੍ਰਤੀ ਸੋਚ ਹੋਊ, Punjab ਪ੍ਰਤੀ ਜਿਹੜੀਆਂ ਸਾਡੀਆਂ ਮੁਸ਼ਕਲਾਂ, ਜਿਹੜੇ ਸਾਡੇ ਮੁੱਦੇ ਆ, ਜੇ ਹੱਲ ਕਰੂ ਤਾਂ ਸਮਝੌਤੇ ਕਰਨ 'ਚ ਹੁਣ ਵੀ ਹਰਜ ਨਹੀਂ ਕੋਈ।
ਪਰ ਗਿਆਨੀ ਹਰਪ੍ਰੀਤ ਜੀ ਦਾ ਇਹ ਕਿਹਾ ਕਿ ਅਮਿਤ ਸ਼ਾਹ ਸਾਹਿਬ ਨਾਲ ਮੀਟਿੰਗ ਹੋਈ ਮੇਰੀ, ਤੇ ਉਹ ਉਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ Punjab ਦੇ ਉੱਤੇ Punjab 'ਚ ਕੋਈ ਮੱਲਮ ਲਾਓ। ਉਹ ਕਹਿੰਦੇ ਕਿ ਮੱਲਮ ਲੈ ਨੇ ਕੰਮ ਹੀ ਨਹੀਂ ਕੋਈ ਕੀਤਾ, ਇਹਨਾਂ ਤਾਂ ਮਿਨਿਸਟਰੀਆਂ ਮੰਗੀਆਂ, ਵਜ਼ੀਰੀਆਂ ਮੰਗੀਆਂ ਨੇ, ਕਹਿੰਦੇ ਆਪਣੇ ਘਰ ਲਈ ਮੰਗਿਆ, ਉਹ ਅਸੀਂ ਦਿੱਤਾ।
ਇਹ ਬੋਲੇ ਕਦੋਂ ਗਿਆਨੀ ਜੀ?
ਹੁਣ ਬੋਲੇ ਨਹੀਂ ਜੀ।
ਹੁਣ ਬੋਲੇ ਨਾ, ਫਿਰ 18 ਤੋਂ 23 ਤੱਕ ਕਿਉਂ ਨਹੀਂ ਬੋਲੇ? ਬੀਬਾ ਜੀ ਮਿਨਿਸਟਰੀ ਛੱਡ ਕੇ 20 ਚ, ਉਹਨਾਂ ਕਿਉਂ ਨਹੀਂ ਗਿਆਨੀ ਜੀ ਨੇ ਕਿਹਾ 18 ਚ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣੇ ਹੋ, ਤਾਂ 18 ਤੋਂ 20 ਦੇ ਵਿੱਚ ਕਹਿੰਦੇ ਇਹ
ਬਣਾਇਆ ਤਾਂ ਤੁਸੀਂ ਸੀ ਨਾ ਜੀ।
ਮੈਂ ਕਹਿੰਦਾ ਵੀ ਅਸੀਂ ਤਾਂ ਕੌਣ ਹੁੰਦੇ ਆ ਬਣਾਉਣ, ਗੁਰੂ ਸਾਹਿਬ ਨੇ ਸੇਵਾ ਲਈ। ਪਰ ਮੈਂ ਅੱਜ ਤੱਕ ਦੇਖੋ, ਜਿਹੜਾ ਇਹ ਲਾਓ ਵੀ ਸਰਮੌਰ ਸੰਸਥਾ, ਜਿਹੜਾ ਇਹਨੂੰ ਹਰੇਕ ਸਿੱਖ, ਹਰੇਕ ਗੁਰੂ ਨਾਨਕ ਨਾਮ ਲੇਵਾ ਸਿਰ ਝੁਕਾਉਂਦਾ ਹੋਏ ਕੌਮ ਦਾ ਜਥੇਦਾਰ ਹੋਏ, ਅੱਜ ਉਹ ਇੱਕ ਪਾਰਟੀ ਦੀ ਨੁਮਾਇੰਦਗੀ ਤੇ ਆ ਜੇ, ਇੱਕ ਪਾਰਟੀ ਦਾ ਆਗੂ ਬਣ ਕੇ ਉੱਭਰੇ। ਔਰ ਮਾੜਾ ਕਿਹਨੂੰ ਕਹੇ? ਮਾੜਾ ਉਹਨੂੰ ਕਹੇ ਜਿਹੜੀ ਪਾਰਟੀ ਨੇ Punjab ਪ੍ਰਤੀ ਲੜਾਈਆਂ ਲੜੀਆਂ, ਜਿਹੜੀ ਪਾਰਟੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦੇ ਇਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਅੱਜ ਤੁਸੀਂ ਇਹ ਲਾਓ ਵੀ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਂਦਾ ਨਹੀਂ ਚੁਣੀ ਜਾਂਦੀ, ਵੋਟਾਂ ਰਾਹੀਂ ਚੁਣੀ ਜਾਂਦੀ ਹੈ। ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਦੇ ਔਰ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹਨਾਂ ਦਾ ਆਪਸ 'ਚ ਇੱਕ ਸੁਮੇਲ ਹੈ, ਠੀਕ ਹੈ। ਅੱਜ ਉਸੇ ਪਾਰਟੀ ਨੂੰ ਤੁਸੀਂ ਮਾੜਾ ਕਹਿ ਰਹੇ ਹੋ, 5 ਸਾਲ ਜਥੇਦਾਰੀ ਹੰਢਾ ਕੇ, 5 ਸਾਲ ਉਹਨਾਂ ਦੀ ਗੱਡੀਆਂ ਸ਼੍ਰੋਮਣੀ ਕਮੇਟੀ ਦੀਆਂ, ਉਹਨਾਂ ਨੂੰ ਤੁਸੀਂ ਅੱਜ ਤੋੜਨ ਤੇ ਲੱਗੇ ਹੋਏ ਹੋ। ਕਿਆ ਗਿਆਨੀ ਹਰਪ੍ਰੀਤ ਜੀ ਨੇ ਕਦੇ ਅਮਿਤ ਸ਼ਾਹ ਜੀ ਨਾਲ ਗੱਲ ਕਰੀ ਕਿ ਵੀ ਹਰਿਆਣਾ ਕਮੇਟੀ ਨੂੰ ਸ਼੍ਰੋਮਣੀ ਕਮੇਟੀ ਨਾਲ ਜੋੜ ਕੇ ਰੱਖੋ? ਕਿਆ ਗੱਲ ਕਰੀ ਵੀ ਹਜੂਰ ਸਾਹਿਬ ਤੇ ਤਖਤ ਤੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਮੈਂਬਰ ਜਾਂਦਾ ਸੀਗਾ ਵੀ ਉਹ ਸਾਡਾ ਉੱਥੇ ਰਹੇ? ਕਿਆ ਤਖਤ ਸ੍ਰੀ ਪਟਨਾ ਸਾਹਿਬ ਤੋਂ ਬਾਰੇ ਗੱਲ ਕਰੀ ਕਦੇ ਹੈ? ਗੱਲ ਕੀ ਕਰੀ? ਗੱਲ ਜਿਹੜੀਆਂ ਤੁਹਾਡੇ ਸਾਹਮਣੇ ਕਰ ਰਹੇ ਹਾਂ, ਇਹਦੇ 'ਚ ਕੀ ਅੰਦਾਜ਼ਾ ਲਾਉਂਗੇ ਤੁਸੀਂ ਵੀ ਗਿਆਨੀ ਜੀ ਕਿਹਦੇ ਪ੍ਰਤੀ ਵਫਾਦਾਰ ਹੈ, Punjab ਪ੍ਰਤੀ ਹੈ ਕਿ ਪੰਜਾਬੀਆਂ ਪ੍ਰਤੀ ਹੈ? ਸੋ ਇਸ ਕਰਕੇ ਇਹ ਹੈ ਵੀ ਆਪਣਾ ਆਪੇ ਗੱਲ ਕਰਕੇ ਵੀ ਚੁੱਲ੍ਹੇ ਸਮੇਟੋ, ਇਕੱਠੇ ਹੋ। ਅੱਜ ਗਿਆਨੀ ਜੀ ਇੱਕ ਅਲੱਗ ਚੁੱਲ੍ਹੇ ਤੇ ਬੈਠ ਗਏ। ਸੋ ਇਸ ਕਰਕੇ ਇਹ ਹੈ ਵੀ ਦੇਖੋ, ਮਖੌਟਾ ਪਾ ਕੇ ਇੱਕ ਵੀ ਆਪਣੇ ਆਪ ਨੂੰ ਪੰਥਕ ਸੋਚ ਵਾਲੇ ਦੱਸਣਾ, ਪੰਥਕ ਰੀਤੀ ਰਿਵਾਜਾਂ ਨੂੰ ਮੰਨਣ ਵਾਲੇ ਮੰਨਣਾ, ਪਰ ਅੰਦਰੋਂ ਜੋ ਤੁਹਾਡੇ ਸਾਹਮਣੇ ਹੈ ਤੁਸੀਂ ਆਪੇ ਮੰਨ ਰਹੇ ਹੋ ਤਾਂ ਉਹ ਵੀ ਹਾਂ ਵੀ ਰਾਤ ਨੂੰ 10:30 ਵਜੇ ਮੀਟਿੰਗਾਂ ਵੀ ਅਸੀਂ ਕਰੀਆਂ, ਅਸੀਂ ਉਸ ਹੋਟਲ 'ਚ ਗਏ, ਉਸ ਹੋਟਲ ਦੇ ਵਿੱਚ ਜਾ ਕੇ, ਠੀਕ ਹੈ, ਵੀ ਉਹ ਜੋ ਵੀ ਸਾਨੂੰ ਕਹਿਣ ਦੀ ਲੋੜ ਨਹੀਂ ਵੀ ਆਪੇ ਮੰਨ ਰਹੇ ਹੋ।
ਅਖੀਰ 'ਚ ਕੁਝ ਹੋਰ ਤੁਸੀਂ ਐਡ ਔਨ ਕਰਨਾ ਚਾਹੋਗੇ ਕੋਈ? ਤੁਹਾਨੂੰ ਲੱਗਦਾ ਕਿਉਂਕਿ ਐਲੀਗੇਸ਼ਨ ਉਧਰੋਂ ਵੀ ਤੁਹਾਡੇ ਤੇ ਵੱਡੇ ਲੱਗੇ ਨੇ ਤੇ ਪਾਰਟੀ ਨੂੰ ਵੀ ਉਹ ਲਗਾਤਾਰ ਕ੍ਰਿਟੀਸਾਈਜ਼ ਕਰ ਰਹੇ ਨੇ, ਕੁਝ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹੂੰਗਾ ਵੀ ਦੇਖੋ, ਜਿਹੜਾ Punjab ਦੇ ਵਿੱਚ ਸੁਮੇਲ ਚੱਲ ਰਿਹਾ ਸੈਂਟਰ ਦੀਆਂ ਏਜੰਸੀਆਂ ਦਾ, ਵੀ ਇਹਦੇ ਚੋਂ ਪੰਜਾਬੀ ਸਮਝ ਜਾਣ ਕਿ ਅੱਜ Punjab 'ਚ ਕੀ ਹੋ ਰਿਹਾ, ਕਿਹਨਾਂ ਹੱਥਾਂ 'ਚ ਇਹ Punjab ਨੂੰ ਦੇਣ ਨੂੰ ਫਿਰ ਰਹੇ ਆ। ਪਿਛਲੀ ਕਿਉਂਕਿ ਸੈਂਟਰ ਦੀਆਂ ਏਜੰਸੀਆਂ, ਸੈਂਟਰ ਦੀਆਂ ਪਾਵਰਾਂ ਲਾ ਲਓ, ਉਹ ਕਦੇ ਵੀ ਇਹ ਨਹੀਂ ਚਾਹੁੰਦੀਆਂ ਕਿ ਪੰਜਾਬੀਆਂ ਦੀ ਖੇਤਰੀ ਪਾਰਟੀ ਅੱਗੇ ਵਧੇ। ਉਹ ਇਹਦੇ 'ਚ ਵਿਰੋਧ ਪਾ ਕੇ, ਉਹਦੇ 'ਚ ਇਹ ਗਿਆਨੀ ਵਰਗੇ ਗਦਾਰ ਪੈਦਾ ਕਰਕੇ ਉਹ ਕੌਮ ਦੀ ਜਿਹੜੀ ਬਾਗਡੋਰ ਹੈ ਉਹ Punjab ਤੋਂ ਖੋਹਣ ਨੂੰ ਫਿਰ ਰਹੇ ਆ। ਸੋ ਇਸ ਕਰਕੇ ਤੋਂ ਸੁਚੇਤ ਰਹਿਣ ਦੀ ਲੋੜ ਹੈ। ਔਰ ਜਿਹੜੇ ਇਹ ਲੋਕ ਬਿਨਾਂ ਗੱਲ ਤੋਂ ਅੱਜ ਪੰਜਾਬੀਆਂ ਨੂੰ ਕਦੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਅੱਜ ਐਡੀ ਵੱਡੀ ਸਾਡੀ ਤਰਾਸਦੀ ਹੋਈ ਕਿ ਸਾਡੇ ਹੜ੍ਹ ਆਏ Punjab 'ਚ, Punjab ਦੀ ਖਬਰ ਲੈਣ ਵਾਲੇ ਵੀ, ਕਿਉਂਕਿ Punjab ਜਿੱਥੇ ਕੋਈ ਇਹੋ ਜਿਹੀ ਕਰੋਪੀ ਆ ਜਾਏ ਸਭ ਤੋਂ ਪਹਿਲਾਂ ਪਹੁੰਚਦਾ, ਪਰ ਅੱਜ Punjab ਦੀ ਸਾਰ ਲੈਣ ਲਈ ਉਦੋਂ ਆਏ ਜਦੋਂ ਸਾਰਾ ਕੁਝ ਨਿਬੜ ਚੁੱਕਿਆ ਸੀਗਾ। ਸੋ ਇਸ ਕਰਕੇ ਸਾਨੂੰ ਸਮਝਣ ਦੀ ਲੋੜ ਹੈ ਕਿ ਆਪਣਾ ਕੌਣ ਹੈ, ਪਰਾਇਆ ਕੌਣ ਹੈ। ਸੋ ਇਹੀ ਮੇਰਾ ਧੰਨਵਾਦ।
ਬਹੁਤ ਸ਼ੁਕਰੀਆ ਜੀ। ਸਰਦਾਰ ParvinderSinghSohana ਸਾਹਿਬ ਦੇ ਨਾਲ ਆਪਾਂ ਗੱਲਬਾਤ ਕਰ ਰਹੇ ਸੀਗੇ ਤਾਂ ਤਮਾਮ ਮਸਲਿਆਂ ਦੇ ਉੱਤੇ ਉਹਨਾਂ ਨੇ ਆਪਣੀ ਗੱਲ ਕੀਤੀ ਹੈ ਤੇ ਖਾਸ ਤੌਰ ਦੇ ਉੱਤੇ ਜਿਹੜੇ ਐਲੀਗੇਸ਼ਨ ਉਹਨਾਂ ਉੱਤੇ ਲੱਗੇ ਨੇ ਉਹਨਾਂ ਬਾਰੇ ਵੀ ਉਹਨਾਂ ਨੇ ਜਿਹੜਾ ਸਪਸ਼ਟੀਕਰਨ ਦਿੱਤਾ ਹੈ। ਸਾਰੀ ਗੱਲਬਾਤ ਨੂੰ ਤੁਸੀਂ ਕਿਵੇਂ ਦੇਖਿਆ, ਆਪਣੀ ਫੀਡਬੈਕ ਸਾਡੇ ਤੱਕ ਜ਼ਰੂਰ ਭੇਜਿਓ। ਫਿਲਹਾਲ ਮੈਨੂੰ ਆਨੰਦਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ, ਵੇਖਦੇ ਰਹੋ prime asia TV, ਤੁਹਾਡਾ ਆਪਣਾ ਤੁਹਾਡੇ ਲਈ।